ਸੋ ਕਿਸਾਨਾਂ ਲਈ ਹੋਣ ਜਾ ਰਿਹਾ ਹੈ ਵੱਡਾ ਫਾਇਦਾ। ਹੁਣ ਤੁਹਾਨੂੰ ਪਰਾਲੀ ਸਾੜਨ ਦੀ ਲੋੜ ਨਹੀਂ, ਕਿਉਂਕਿ ਹੁਣ ਤੁਸੀਂ ਪਰਾਲੀ ਵੇਚ ਕੇ ਕਮਾ ਸਕਦੇ ਹੋ ਲੱਖਾਂ ਰੁਪਏ, ਕਿਉਂਕਿ ਚਮਕੌਰ ਸਾਹਿਬ ਦੇ ਵਿੱਚ ਖੁੱਲਣ ਜਾ ਰਹੀ ਹੈ ਇੱਕ ਵੱਡੀ ਫੈਕਟਰੀ। ਔਰ ਪਰਾਲੀ ਦੀ ਅੱਗ ਲਾਉਣ ਦਾ ਇੱਕ ਤਾਂ ਪੋਲਿਊਸ਼ਨ ਨੂੰ ਇਫੈਕਟ ਪੈਂਦਾ ਕਿ ਏ ਕਿਊ ਸਾਡਾ ਬਚ ਜਾਂਦਾ ਆ, ਦੂਜਾ ਸਰਕਾਰਾਂ ਜਿਹੜੀਆਂ ਪਰਚੇ ਤੇ ਪਰਚੇ ਕਰੀ ਜਾ ਰਹੀਆਂ ਆ। ਤੁਸੀਂ ਕੀ ਪਲਾਨ ਲੈ ਕੇ ਆਏ ਹੋ ਕਿ ਕਿਸਾਨ ਜਿਹੜਾ ਆ ਉਹ ਇਸ ਚੀਜ਼ ਤੋਂ ਮੁਕਤ ਹੋਵੇ?
ਸਭ ਤੋਂ ਵੱਡਾ ਜਿਹੜਾ ਆਪਣੀ ਟੈਕਨੋਲੋਜੀ ਲੈ ਕੇ ਆ ਰਹੇ ਹਾਂ, ਉਹ ਪਰਾਲੀ ਦੇ ਯੂਜ਼ ਦੇ ਨਾਲ ਹੈ, ਜਿਹਨੂੰ ਯੂਜ਼ ਕਰਕੇ ਅਸੀਂ ਪੂਰੇ ਰੋਪੜ ਡਿਸਟ੍ਰਿਕਟ ਦੀ, ਜ਼ਿਲ੍ਹੇ ਦੀ ਇਨਫੈਕਟ ਪਰਾਲੀ ਨੂੰ ਕੰਜ਼ਿਊਮ ਕਰਾਂਗੇ। ਇਹ ਪਰਾਲੀ ਨੂੰ ਯੂਜ਼ ਕਰਕੇ ਪਾਵਰ ਤੇ ਸਟੀਮ ਬਣੂਗੀ। ਜਿਹੜੀ ਕਿਸਾਨ ਦਾ ਜਿਹੜਾ ਵੇਸਟ ਹੁੰਦਾ ਨਾ ਫੀਲਡ ਦਾ, ਉਹਨੂੰ ਆਪਾਂ ਇੱਕ ਕਿਸਮ ਨਾਲ ਵੈਲਥ ਵਿੱਚ ਕਨਵਰਟ ਕਰ ਦੇਣਾ, ਤੇ ਜਦੋਂ ਆਪਣੀ ਪਰਾਲੀ ਸੀਜ਼ਨ ਵਿੱਚ ਜਾ ਕੇ ਕਿਸਾਨ ਵੇਚੂਗਾ, ਉਹਨੂੰ ਨਾਲ ਦੀ ਨਾਲ ਉਹਦੀ ਨਗਦ ਕੀਮਤ ਮਿਲੂਗੀ।
ਪੰਜਾਬ ਦੇ ਜ਼ਿਲ੍ਹਾ ਰੋਪੜ, ਰੂਪਨਗਰ ਨੂੰ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ ਕਿ ਜਿਹੜਾ ਤੁਹਾਡਾ ਇਹ ਪ੍ਰੋਜੈਕਟ ਜਦੋਂ ਇੱਥੇ ਲੱਗੇਗਾ ਚਮਕੌਰ ਸਾਹਿਬ, ਤਾਂ ਉੱਥੇ ਦੇ ਲੋਕ ਕਿੰਨਾ ਫਾਇਦਾ ਲੈਣਗੇ?
ਸਾਢੇ ਤਿੰਨ ਹਜ਼ਾਰ ਦੇ ਉੱਪਰ ਇੰਪਲੋਇਮੈਂਟ ਆਪਾਂ ਪ੍ਰੋਵਾਈਡ ਕਰਨੀ ਹੈ ਲੋਕਲ ਲੋਕਾਂ ਨੂੰ, ਜਿਹਦੇ ਅੰਦਰ ਮੈਂ ਕਿ ਪੰਦਰਾਂ ਸੌ ਤਾਂ ਸਿੱਧੀ ਡਾਇਰੈਕਟ ਇੰਪਲੋਇਮੈਂਟ ਹੀ ਹੈਗੀ ਹੈ।
ਅਸੀਂ ਜਦੋਂ ਕੋਈ ਇੰਡਸਟਰੀ ਇੱਦਾਂ ਦੀ ਲੱਗਦੀ ਹੈ ਤਾਂ ਆਮ ਲੋਕਾਂ ਦੀ ਸਧਾਰਨ ਗੱਲ ਹੁੰਦੀ, ਜੇ ਲੱਗੀ ਤਾਂ ਪ੍ਰਦੂਸ਼ਣ ਬਹੁਤ ਹੋਏਗਾ, ਉਹਦੇ ਲਈ ਸਮਾਧਾਨ ਕੀ ਗੱਲ ਤੁਹਾਡਾ?
ਜਿੰਨਾ ਏਅਰ ਪੋਲਿਊਸ਼ਨ ਹੁੰਦੀ ਹੈ, ਜੋ ਵੀ ਆਪਾਂ ਫਿਊਲ ਬਰਨ ਕਰਨਾ ਹੈ, ਜਿਵੇਂ ਹੁਣ ਪੂਰਾ ਯੂਰਪੀਅਨ ਬੋਇਲਰ ਹੋਣੇ ਹੈ, ਉਹਦੇ ਅੰਦਰ ਤੁਸੀਂ ਯੂਰਪ ਵਿੱਚ ਵੀ ਜਾ ਕੇ ਦੇਖੋ, ਅਮਰੀਕਾ ਜਾ ਕੇ ਦੇਖੋ, ਕਿਸੇ ਬੋਇਲਰ 'ਚ ਧੂੰਆਂ ਤਾਂ ਦਿਖਦਾ ਨਹੀਂ ਹੈਗਾ। ਉਹ ਸੇਮ ਮਸ਼ੀਨਾਂ ਲਿਆ ਕੇ ਆਪਾਂ ਉਰੇ ਲਾ ਰਹੇ ਹਾਂ। ਈ ਐਸ ਪੀ ਕਹਿੰਦੇ ਆ, ਉਹਦੇ ਨਾਲ ਨਾ ਇਲੈਕਟ੍ਰੋਨਸ ਨੂੰ ਯੂਜ਼ ਕਰਕੇ ਜਿਹੜੇ ਪਾਰਟੀਕਲ ਹੁੰਦੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਤੇ ਹਵਾ ਵਿੱਚ ਕਲੀਨ ਏਅਰ ਜਾਂਦੀ ਹੈ ਜਦ ਆਪਾਂ ਫਿਊਲ ਬਰਨ ਕਰਨਾ। ਸਾਡਾ ਤਾਂ ਰਿਕਾਰਡ ਰਿਹਾ ਜੀ ਪਿਛਲੇ ਪੰਤਾਲੀ ਸਾਲਾਂ ਤੋਂ, we have never you know abuse the authority to pollute the environment.
ਜਦੋਂ ਕੋਈ ਵੀ ਇੱਦਾਂ ਦੀ ਮਿਲ ਲੱਗਦੀ ਹੈ ਤੇ ਆਮ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਬਹੁਤ ਆਪਾਂ ਭਰਤੀ ਕਰ ਲੈਂਦੇ ਹਾਂ। ਪ੍ਰਵਾਸੀ ਮਜ਼ਦੂਰਾਂ ਨੂੰ ਛੱਡ ਕੇ ਪੰਜਾਬੀ ਜਿਹੜੇ ਤੁਹਾਡੇ ਲੋਕਲ ਨੇ ਜਾਂ ਕੋਈ ਹੋਰ ਜਿਹੜੇ ਲੋਕ ਨੇ, ਉਹਨਾਂ ਨੂੰ ਜੌਬ ਮਿਲੇਗੀ?
ਸਾਨੂੰ ਤਾਂ ਦੇਖੋ ਇੰਟਰਸਟ ਰਹਿੰਦਾ ਕਿ ਲੋਕਲ ਲੋਕਾਂ ਨੂੰ ਜੌਬ ਅਸੀਂ ਮੈਕਸੀਮਮ ਦੇ ਸਕੀਏ। ਜਿਹੜਾ ਵੀ ਆਪਾਂ ਲੋਕਲ EMPLOYEE ਰੱਖਾਂਗੇ, ਅਠਾਰਾਂ ਸੌ ਰੁਪੀਸ ਪਰ ਪਰਸਨ ਦਾ ਸਾਨੂੰ ਗੌਰਮੈਂਟ ਹੀ ਹੈਲਪ ਕਰ ਰਹੀ ਹੈ you know ਉਹਦੇ ਨਾਲ ਬਾਹਰ ਦਾ ਮਜ਼ਦੂਰ ਰੱਖਣਾ ਹੀ ਵਾਇਬਲ ਨਹੀਂ ਰਹਿੰਦਾ। ਹੁਣ ਅਠਾਰਾਂ ਸੌ ਰੁਪਏ ਜਦ ਤੁਹਾਨੂੰ ਇੱਕ ਜਗ੍ਹਾ ਤੋਂ ਸਬਸਿਡੀ ਮਿਲ ਗਈ ਹੈ ਪੰਜ ਸਾਲਾਂ ਦੀ ਸਰਕਾਰ ਦੀ ਤਰਫ ਤੋਂ, why will you keep an outside? ਵੀਹ ਅਲੱਗ-ਅਲੱਗ ਏਰੀਆਜ਼ ਵਿੱਚ ਮਿਲ ਦੇ ਅਰਾਊਂਡ ਅਸੀਂ ਵੀਹ ਅਲੱਗ-ਅਲੱਗ ਸਪੌਟਸ ਤੇ ਸੈਂਟਰ ਬਣਾਵਾਂਗੇ। ਵੀਹ ਵੀਹ ਏਕੜ ਦੇ ਉੱਥੇ ਸਟੋਰੇਜ ਫੈਸਿਲਿਟੀਜ਼ ਹੋਣੀ ਹੈ, ਜਿੱਥੇ ਕਿਸਾਨ ਦੇ ਅਲੱਗ-ਅਲੱਗ ਪਦਾਰਥ, ਚਾਹੇ ਲੱਕੜੀ ਹੋਈ ਚਾਹੇ ਪਰਾਲੀ ਹੋਈ, ਅਸੀਂ ਉੱਥੇ ਹੀ ਪਰਚੇਜ਼ ਕਰ ਲਾਂਗੇ। ਉੱਥੋਂ ਫਿਰ ਮਿਲ ਆਪਣੇ ਆਪ ਟਰਾਂਸਪੋਰਟ ਕਰਕੇ ਆਪਣੀ ਪਲਪ ਮਿਲ ਤੱਕ ਲੈ ਕੇ ਆ ਸਕਦੀ ਹੈ।
ਸਾਡੇ ਪੰਜਾਬੀ ਲੋਕ ਜਿਹੜੇ ਆ ਵਿਦੇਸ਼ਾਂ 'ਚ ਭੱਜ ਰਹੇ ਨੇ, ਜੇ ਤੁਹਾਡੇ ਨਾਲ ਜੁੜਨ ਤੇ ਕੀ ਸੁਨੇਹਾ ਜਿਹੜਾ?
ਹਾਂਜੀ, ਜਿਹੜਾ ਇਹ ਆਪਾਂ ਪੇਪਰ ਮਸ਼ੀਨ ਉਰੇ ਲਾ ਰਹੇ ਹਾਂ ਪੰਜਾਬ ਵਿੱਚ, ਸਭ ਤੋਂ ਲੇਟੈਸਟ ਮਸ਼ੀਨ ਆਪਾਂ ਅਮਰੀਕਾ ਤੋਂ ਲੈ ਕੇ ਆ ਰਹੇ ਹਾਂ। ਇਹ ਉਵੇਂ ਦਾ ਹੀ ਪਲਾਂਟ ਹੈ ਜਿਵੇਂ ਆਪਣੇ ਬੱਚੇ ਜਾ ਕੇ ਅਮਰੀਕਾ ਕੰਮ ਕਰਦੇ ਆ, ਤੇ ਬਿਲਕੁਲ ਲੇਟੈਸਟ ਟੈਕਨੋਲੋਜੀ ਨਾਲ ਲੱਗੂਗਾ। ਸਾਡੇ ਤਾਂ ਇੰਨੀ ਰਿਕੁਐਸਟ ਹੈ ਕਿ ਜਿੰਨੇ ਵੀ ਫਾਰਮਰ ਤੇ ਭਰਾ ਹੈਗੇ ਤੇ ਇੰਜੀਨੀਅਰ ਬੱਚੇ ਹੈਗੇ ਸਾਡੇ ਜਿਹੜੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ, ਸਾਡੇ ਨਾਲ ਜੁੜਨਗੇ ਤੇ ਸਾਡੇ ਨਾਲ ਜੁੜੋ ਤੇ ਸਾਨੂੰ ਗਾਈਡ ਵੀ ਕਰੋ ਕਿਵੇਂ ਕਰਕੇ ਆਪਾਂ ਜਲਦੀ ਤੋਂ ਜਲਦੀ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਆ ਸਕਦੇ ਹਾਂ।
Ruchira mill ਵੱਲੋਂ ਇੱਕ ਵੱਡਾ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਜਾ ਰਹੀ ਹੈ ਕਿ ਹੁਣ ਕਿਸਾਨਾਂ ਨੂੰ ਇਸ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ, ਪਰਾਲੀ ਨੂੰ ਅੱਗ ਲਾਉਣ ਦੀ ਲੋੜ ਨਹੀਂ। ਅਗਰ ਜਿਵੇਂ ruchira mill ਦੇ ਜਿਹੜੇ ਓਨਰ ਹੈ ਉਹ ਤੁਹਾਨੂੰ ਸੁਜੈਸ਼ਨ ਕਰਦੇ ਨੇ, ਤੁਸੀਂ ਉਹਨਾਂ ਨਾਲ ਚੱਲੋਗੇ ਤੇ ਤੁਸੀਂ ਜਿਹੜੀ ਪਰਾਲੀ ਦੀ ਅੱਗ ਲਾਉਣ ਦੀ ਬਜਾਏ ਤੁਸੀਂ ਪੈਸੇ ਜਿਹੜੇ ਆ ਕਮਾ ਸਕਦੇ ਹੋ। ਤੁਹਾਡੀ ਜਿਹੜੀ ਹੈ ਮਿਹਨਤ ਹੈ, ਹੁਣ ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਕਿ ਕਿਸਾਨੀ ਜਿਹੜੀ ਆ ਉਹ ਘਾਟੇ ਦਾ ਸੌਦਾ ਹੈ। ਉਹ ਕਿਵੇਂ ਹੋਏਗੀ? ਸਾਡੇ ਨਾਲ ਨੇ ruchira mill ਦੇ ਓਨਰ ਸਰਦਾਰ jagdeep ਸਿੰਘ ਜੀ। ਆਪਾਂ ਇਹਨਾਂ ਕੋਲੋਂ ਪਹਿਲਾਂ ਜਾਣਾਂਗੇ ਕਿ ਸਰ, ਕਿਹੜੀ ਇਹੋ ਜਿਹੀ ਪਲੈਨਿੰਗ ਲੈ ਕੇ ਆਏ ਹੋ ਕਿ ਕਿਸਾਨ ਜਿਹੜਾ ਕਹਿੰਦਾ ਘਾਟੇ ਦੀ ਸੌਦਾ ਆ ਔਰ ਪਰਾਲੀ ਦੀ ਅੱਗ ਲਾਉਂਦਾ, ਇੱਕ ਤਾਂ ਪੋਲਿਊਸ਼ਨ ਨੂੰ ਇਫੈਕਟ ਪੈਂਦਾ ਕਿ ਏ ਕਿਊ ਸਾਡਾ ਵੱਧ ਜਾਂਦਾ ਆ, ਦੂਜਾ ਸਰਕਾਰਾਂ ਜਿਹੜੀਆਂ ਪਰਚੇ ਤੇ ਪਰਚੇ ਕਰੀ ਜਾ ਰਹੀਆਂ ਆ, ਦਿੰਦੀਆਂ ਕੁਛ ਨਹੀਂ, ਉਲਟਾ ਕਿਸਾਨ ਨੂੰ ਦਬਾ ਕੇ ਰੱਖਦੀਆਂ ਨੇ। ਤੁਸੀਂ ਕੀ ਪਲਾਨ ਲੈ ਕੇ ਆਏ ਹੋ ਕਿ ਕਿਸਾਨ ਜਿਹੜਾ ਆ ਉਹ ਇਸ ਚੀਜ਼ ਤੋਂ ਮੁਕਤ ਹੋਵੇ?
ਸਤਿ ਸ਼੍ਰੀ ਅਕਾਲ ਜੀ, ਮੈਂ jagdeep ਸਿੰਘ, ਰੁਚੀਰਾ ਪੇਪਰਸ ਦਾ ਓਨਰ ਹੈਗਾ। ਅਸੀਂ ਪੰਜਾਬ ਚਮਕੌਰ ਸਾਹਿਬ ਵਿੱਚ ਨਵੀਂ ਪੇਪਰ ਮਿਲ ਲਗਾ ਰਹੇ ਹਾਂ। ਇਹ ਪੇਪਰ ਮਿਲ ਅੰਦਰ ਸਭ ਕੁਝ ਕਿਸਾਨੀ ਨਾਲ ਜੁੜਿਆ ਹੋਇਆ ਹੈ। ਇੱਕ ਉਹਦਾ ਸਭ ਤੋਂ ਵੱਡਾ ਜਿਹੜਾ ਆਪਣੀ ਟੈਕਨੋਲੋਜੀ ਲੈ ਕੇ ਆ ਰਹੇ ਹਾਂ, ਉਹ ਪਰਾਲੀ ਦੇ ਯੂਜ਼ ਦੇ ਨਾਲ ਹੈ। ਅਸੀਂ ਹਾਲੈਂਡ ਤੋਂ ਸਪੈਸ਼ਲ ਬੋਇਲਰ ਲੈ ਕੇ ਆ ਰਹੇ ਹਾਂ, ਪੂਰੀ ਯੂਰਪੀਅਨ ਟੈਕਨੋਲੋਜੀ ਦੇ ਬੋਇਲਰ ਨੇ, ਜਿਹਨੂੰ ਯੂਜ਼ ਕਰਕੇ ਅਸੀਂ ਪੂਰੇ ਰੋਪੜ ਡਿਸਟ੍ਰਿਕਟ ਦੀ, ਜ਼ਿਲ੍ਹੇ ਦੀ ਇਨਫੈਕਟ ਪਰਾਲੀ ਨੂੰ ਕੰਜ਼ਿਊਮ ਕਰਾਂਗੇ। ਇਹ ਪਰਾਲੀ ਨੂੰ ਯੂਜ਼ ਕਰਕੇ ਪਾਵਰ ਤੇ ਸਟੀਮ ਬਣੂਗੀ। ਜਿਹੜੀ ਕਿਸਾਨ ਦਾ ਜਿਹੜਾ ਵੇਸਟ ਹੁੰਦਾ ਨਾ ਫੀਲਡ ਦਾ, ਉਹਨੂੰ ਆਪਾਂ ਇੱਕ ਕਿਸਮ ਨਾਲ ਵੈਲਥ ਵਿੱਚ ਕਨਵਰਟ ਕਰ ਦੇਣਾ। ਤਾਂ ਇਹਨੂੰ ਹੋਰ ਫਰਦਰ ਇਹਨੂੰ ਕਿਸਾਨ ਦੀ ਲਾਈਫ ਈਜ਼ੀ ਕਰਨ ਵਾਸਤੇ ਅਸੀਂ ਪਲਾਨ ਕੀਤਾ ਹੈ ਕਿ ਆਪਾਂ ਵੀਹ ਅਲੱਗ-ਅਲੱਗ ਜਗ੍ਹਾ ਤੇ ਸੈਂਟਰ ਬਣਾਵਾਂਗੇ, ਤਾਂ ਕਿਸੇ ਵੀ ਕਿਸਾਨ ਭਰਾ ਨੂੰ ਵੀਹ ਕਿਲੋ ਵੀਹ ਪੱਚੀ ਕਿਲੋਮੀਟਰ ਨਹੀਂ, ਮੈਕਸਿਮਮ ਪੰਜ ਕਿਲੋਮੀਟਰ ਜਾਣਾ ਪਏ, ਜਿੱਥੇ ਜਾ ਕੇ ਉਹ ਆਪਣੀ ਪਰਾਲੀ ਵੇਚ ਸਕੇ। ਤੇ ਜਦੋਂ ਆਪਣੀ ਪਰਾਲੀ ਸੀਜ਼ਨ ਵਿੱਚ ਜਾ ਕੇ ਕਿਸਾਨ ਵੇਚੂਗਾ, ਉਹਨੂੰ ਨਾਲ ਦੀ ਨਾਲ ਉਹਦੀ ਨਗਦ ਕੀਮਤ ਮਿਲੂਗੀ। ਇਹਦੇ ਬਿਯੋਂਡ ਪਰਾਲੀ ਨੂੰ ਐਕਸਕੇਵੇਟ ਕਰਨ ਵਾਸਤੇ ਹੋਰ ਮਾਡਰਨ ਟੈਕਨੋਲੋਜੀ, ਜਿਹੜੇ ਐਕਸਪੈਂਸਿਵ ਪਦਾਰਥ ਫਾਰਮਰ ਨਹੀਂ ਅਫੋਰਡ ਕਰ ਸਕਦਾ, ਉਹ ਵੀ ਉਹਨੂੰ ਆਪਾਂ ਪ੍ਰੋਵਾਈਡ ਕਰਾਂਗੇ। ਹੁਣ ਅਸੀਂ ਅਗਰ ਦੇਖਦੇ ਹਾਂ ਤਾਂ ਚਾਲੀ ਪੰਤਾਲੀ ਸਾਲ ਪਹਿਲਾਂ ਅਗਰ ਤੂੜੀ ਨਿਕਲਦੀ ਸੀਗੀ, ਤੂੜੀ ਵੀ ਫੂਕਣੀ ਪੈਂਦੀ ਸੀਗੀ ਜੀ। ਹੁਣ ਅਸੀਂ ਪੇਪਰ ਤੂੜੀ ਨਾਲ ਕਾਗਜ਼ ਬਣਾਈਦਾ। ਤੂੜੀ ਦੀ ਇੰਨੀ ਰਿਕੁਆਇਰਮੈਂਟ ਹੋ ਗਈ ਹੈ, ਹਮੇਸ਼ਾ ਸ਼ਾਰਟੇਜ ਪਈ ਰਹਿੰਦੀ ਹੈ। ਸੀਜ਼ਨ ਵਿੱਚ ਤਿੰਨ ਸੌ ਰੁਪਏ ਦੀ ਵਿਕਦੀ ਹੈ, ਸੀਜ਼ਨ ਨਿਕਲ ਜਾਂਦਾ, ਅੱਠ ਅੱਠ ਸੌ ਰੁਪਏ ਤੱਕ ਫਾਰਮਰ ਵੇਚਦੇ ਹੈ। ਹਰੇਕ ਫਾਰਮਰ ਆਪਣੇ ਕਿਸਾਨ ਭਰਾ ਆਪਣਾ ਹਰੇਕ ਫਾਰਮਰ ਆਪਣੇ ਖੇਤ ਦੇ ਕੋਨੇ ਵਿੱਚ ਇੱਕ ਥੋੜ੍ਹੀ ਜਗ੍ਹਾ ਕੱਢਦਾ ਹੈ, ਉਹਦਾ ਪ੍ਰੋਫਿਟ ਸੈਂਟਰ ਬਣ ਜਾਂਦਾ। ਜਦੋਂ ਉਹਨੂੰ ਪੈਸੇ ਦੀ ਲੋੜ ਹੁੰਦੀ ਹੈ, ਉਹ ਤੂੜੀ ਵੇਚਦਾ ਹੈ ਅਤੇ ਉਹਦਾ ਖਰਚਾ ਪੂਰਾ ਹੋ ਜਾਂਦਾ, ਇੱਕ ਕਿਸਮ ਨਾਲ ਉਹਦੀ ਐਫ ਡੀ ਹੋ ਜਾਂਦੀ ਹੈ। ਅਤੇ ਅਗਰ ਆਪਾਂ ਇਹਦੀ ਯੂਸੇਜ ਠੀਕ ਕਰ ਲਈ ਤਾਂ ਪਰਾਲੀ ਨਾਲ ਵੀ ਇਹ ਸੇਮ ਕੀਤਾ ਜਾ ਸਕਦਾ ਹੈ। ਅਤੇ ਇਹਦੇ ਅਰਾਊਂਡ ਹੀ ਅਸੀਂ ਆਪਣੀ ਪੂਰੀ ਮਿਲ ਆਪਾਂ ਪੰਜਾਬ ਵਿੱਚ ਪਲਾਨ ਕਰ ਰਹੇ
jagdeep ਜੀ, ਕਿਵੇਂ ਮਨ ਦੇ ਵਿੱਚ ਇਹ ਆਇਆ, ਕਿਵੇਂ ਸਬੱਬ ਬਣਿਆ ਕਿ ਮੈਂ ਇਹ ਚੀਜ਼ ਨੂੰ ਲਿਆਵਾਂ? ਕਿਉਂਕਿ ਕਿਸਾਨਾਂ ਬਾਰੇ ਸਰਕਾਰਾਂ ਦੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸੋਚਦੀਆਂ ਹੈ ਪਰ ਕਰਦੀਆਂ ਨਹੀਂ। ਤੁਸੀਂ ਕਿਵੇਂ ਇੱਕ ਮਨ 'ਚ ਸਬੱਬ ਬਣਾਇਆ ਕਿ ਮੈਂ ਇਹ ਚੀਜ਼ ਲਿਆਵਾਂ ਕਿ ਕਿਸਾਨ ਜਿਹੜਾ ਆ ਆਪਣੇ ਆਪ ਨੂੰ ਕਹਿ ਰਿਹਾ ਮੈਂ, ਕਿਉਂਕਿ ਖੁਦਕੁਸ਼ੀਆਂ ਦੇ ਵੱਲ ਕਿਸਾਨ ਜ਼ਿਆਦਾ ਤੁਰ ਪਿਆ, ਕਿਵੇਂ ਇਸ ਚੀਜ਼ ਦਾ ਸਬੱਬ ਤੁਹਾਡੇ ਮਨ 'ਚ ਬਣਿਆ ਮੈਂ ਇਹ ਚੀਜ਼ ਪਰ ਚੱਲਾਂ?
ਹਾਂ। ਸਾਡੀ ਆਪਣੀ ਫੈਮਿਲੀ, ਆਪਾਂ ਕਿਸਾਨੀ ਨਾਲ ਜੁੜੇ ਹੋਏ ਹਾਂ। ਮੇਰੇ ਗ੍ਰੈਂਡਫਾਦਰ ਦੇ ਟਾਈਮ ਤੋਂ ਅਸੀਂ ਫਾਰਮਰਸ ਦੇ ਨਾਲ ਕੰਮ ਕਰ ਰਹੇ ਹਾਂ। ਮੇਰੇ ਗ੍ਰੈਂਡਫਾਦਰ ਤਾਂ ਫਾਰਮਰ ਸੀ, ਮੇਰੇ ਫਾਦਰ ਹੀ ਫਸਟ ਜਨਰੇਸ਼ਨ ਇੰਡਸਟਰੀਲਿਸਟ ਬਣੇ।
ਤਾਂ ਆਪਾਂ ਖੁਦ ਹੀ ਕਿਸਾਨ ਨੇ, ਸਾਨੂੰ ਸਮਝ ਹੈ ਕਿ ਕਿੱਥੇ ਕਿੱਥੇ ਕਿਸਾਨ ਨੁਕਸਾਨ ਕਰਦਾ ਹੈ, ਕਿੱਥੇ ਕਿੱਥੇ ਕਿਸਾਨ ਨੂੰ ਬੈਨੀਫਿਟ ਹੁੰਦਾ ਹੈ। ਸਾਡੀ ਕਰੰਟ ਇੰਡਸਟਰੀ ਵੀ ਪੂਰੀ ਕਿਸਾਨੀ ਨਾਲ ਜੁੜੀ ਹੋਈ ਹੈ। ਪੰਜਾਬ ਦੇ ਅਲੱਗ-ਅਲੱਗ ਵੱਖ-ਵੱਖ ਹਿੱਸਿਆਂ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਕਿਸਾਨ ਆਉਂਦੇ ਆ ਤੇ ਸਾਡੇ ਕੋਲ ਆ ਕੇ ਆਪਣੀ ਤੂੜੀ ਵੇਚਦੇ ਆ, ਤੇ ਰਾਈਸ ਹਸਕ ਵੀ ਆਉਂਦਾ ਹੈ, ਉਹ ਵੀ ਕਿਸਾਨ ਟਰਾਂਸਪੋਰਟ ਕਰਦੇ ਆ। ਤੇ ਸਾਨੂੰ ਸਮਝ ਹੈ ਕਿ ਕਿਵੇਂ ਕਰਕੇ ਆਪਾਂ ਇਕੋਨਮੀ ਵੀ ਚੱਕ ਸਕਦੇ ਹਾਂ। ਐਂਡ ਮੇਨ ਥਿੰਗ ਸਾਡੀ ਗੱਲ ਦੀ, ਜੋ ਵੀ ਆਪਾਂ ਪ੍ਰਪੋਜ਼ ਕਰ ਰਹੇ ਹਾਂ ਨਾ, ਇਕੋਨੋਮਿਕਲੀ ਵਾਇਬਲ ਹੈ। ਸਾਨੂੰ ਸਰਕਾਰ ਤੋਂ ਸਬਸਿਡੀ ਨਹੀਂ ਚਾਹੀਦੀ ਕਿ ਆਪਾਂ ਇਹ ਪਲਾਂਟ ਚਲਾਉਣ ਵਾਸਤੇ ਕਿ ਸਰਕਾਰ ਪੈਸੇ ਦਊਗੀ ਤਾਂ ਕਿਸਾਨ ਨੂੰ ਮਿਲਣਗੇ, ਉਹ ਜਿਹਾ ਕੋਈ ਕਨੈਕਸ਼ਨ ਨਹੀਂ ਹੈਗਾ। ਇਕੋਨੋਮਿਕਲੀ ਵਾਇਬਲ ਪ੍ਰੋਜੈਕਟ ਹੈਗਾ ਤੇ ਲੌਂਗ ਰਨ ਤੱਕ ਕਿਸਾਨਾਂ ਨੂੰ ਬੈਨੀਫਿਟ ਮਿਲੂਗਾ। ਤੇ ਜਿਹੜਾ ਸੈਕਿੰਡ ਸਾਡਾ ਇਹ ਪ੍ਰੋਜੈਕਟ ਦਾ ਹਿੱਸਾ ਹੈਗਾ, ਹੁਣ ਤੱਕ ਜੋ ਪੇਪਰ ਮਿਲ ਆਪਣੇ ਪੰਜਾਬ ਵਿੱਚ ਚੱਲ ਰਹੀ ਹੈ, ਇਹ ਸਾਰੀਆਂ ਤੂੜੀ ਯੂਜ਼ ਕਰਦੀਆਂ, ਬਗਾਸ ਯੂਜ਼ ਕਰਦੀਆਂ, ਜਿਹੜਾ ਆਪਾਂ ਐਗਰੋ ਵੇਸਟ ਕਹਿੰਦੇ, ਜਿਹੜਾ ਕਿਸਾਨ ਦਾ ਵੇਸਟੇਜ ਹੈ। ਪਰ ਹੁਣ ਇਹ ਨਵੀਂ ਮਿਲ ਵਿੱਚ ਆਪਾਂ ਫਰਸਟ ਟਾਈਮ ਪ੍ਰਪੋਜ਼ ਕਰ ਰਹੇ ਹਾਂ, ਜਿਵੇਂ sugar mill ਦੀ ਤਰ੍ਹਾਂ ਆਪਣੀ ਪਲਾਂਟੇਸ਼ਨਸ ਲਾਵਾਂਗੇ। ਤਾਂ ਪਲਾਂਟੇਸ਼ਨ ਵਾਸਤੇ ਯੂਕਲਿਪਟਸ ਦੇ ਨਵੇਂ ਨਵੇਂ ਹਾਈਬ੍ਰਿਡ ਸੀਡਸ ਲੈ ਕੇ ਆਉਣ ਦੀ ਤਿਆਰੀ ਕਰ ਰਹੇ ਹਾਂ। ਆਲਰੇਡੀ ਆਪਾਂ ਨਰਸਰੀ ਬਣਾਈ ਹੈ, ਜਿਹਦੇ ਅੰਦਰ ਆਪਾਂ ਟੈਸਟਿੰਗ ਕਰ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ। ਉਹਦੇ ਨਾਲ ਫਾਰਮਰਸ ਦੀ ਯੀਲਡ ਵੀ ਵਧੂਗੀ, ਫਾਰਮਰਸ ਨੂੰ ਬੈਨੀਫਿਟ ਵੀ ਦੇ ਪਾਵਾਂਗੇ, ਬਿਮਾਰੀਆਂ ਤੋਂ ਵੀ ਬਚਣਗੇ ਤੇ ਘੱਟ ਟਾਈਮ ਵਿੱਚ ਪੂਰੀ ਯੀਲਡ ਆਊਗੀ। ਤੇ ਸਾਡਾ ਮੇਨ ਏਮ ਹੋ ਰਿਹਾ ਹੈ ਕਿ ਅਸੀਂ ਆਪਣੇ ਨਾਲ ਸੱਠ ਹਜ਼ਾਰ ਏਕੜ ਦੀ ਪਲਾਂਟੇਸ਼ਨ ਕਰਾਈਏ, ਜਿਹਦੇ ਥਰੂ ਅਸੀਂ ਇਮੇਜਿਨ ਕਰਦੇ ਹਾਂ ਕਿ ਚਾਰ ਏਕੜ ਦਾ ਐਵਰੇਜ ਫਾਰਮਰ ਹੈ ਪੰਜਾਬ ਵਿੱਚ, ਤਾਂ ਪੰਦਰਾਂ ਹਜ਼ਾਰ ਫਾਰਮਰਸ ਨੂੰ ਅਸੀਂ ਸਵਾ ਲੱਖ ਰੁਪਇਆ ਪਰ ਏਕੜ ਦੀ ਇਨਕਮ ਗਾਰੰਟੀ ਦੇਣੀ ਹੈ।
ਓਕੇ, ਸਵਾ ਲੱਖ ਰੁਪਏ ਪਰ ਏਕੜ।
ਪਰ ਏਕੜ, ਹਾਂਜੀ, ਪਰ ਈਅਰ।
ਜੀ, ਪਰ ਈਅਰ।
ਪਰ ਈਅਰ ਸਵਾ ਲੱਖ ਰੁਪਇਆ ਪਰ ਏਕੜ ਪਰ ਈਅਰ।
ਪਰ ਈਅਰ।
ਉਹਦੇ ਲਈ ਅਸੀਂ ਕੀ ਕਰਨਾ ਹੈ, ਜੋ ਲੱਕੜੀ ਫਾਰਮਰ ਸਾਡੇ ਵਾਸਤੇ ਉਗਾਉਣਗੇ, ਅਸੀਂ ਉਹਨਾਂ ਨੂੰ ਬਾਈਬੈਕ ਗਾਰੰਟੀ ਦੇਵਾਂਗੇ। ਤੇ ਜਿਹੜੀ ਬਾਈਬੈਕ ਗਾਰੰਟੀ ਉਹਦੇ ਅੰਦਰ ਐ ਹੋਣਾ ਹੈ ਕਿ ਜਦ ਵੀ ਉਹ ਰੇਟ 'ਚ ਅੱਠ ਸੌ ਰੁਪਏ ਤੋਂ ਨੀਚੇ ਆਊਗਾ, ਅਸੀਂ ਪਰਚੇਜ਼ ਕਰ ਲਾਂਗੇ। ਅਗਰ ਅੱਠ ਸੌ ਤੋਂ ਉੱਪਰ ਆਊਗਾ ਤਾਂ ਮਾਰਕੀਟ ਰੇਟ ਤੇ ਪਰਚੇਜ਼ ਕਰਾਂਗੇ। ਤਾਂ ਫਾਰਮਰ ਵਾਸਤੇ ਦੋਨੋਂ ਸਾਈਡ ਵਿਨ ਵਿਨ ਸਿਚੁਏਸ਼ਨ ਹੈ। ਸਵਾ ਲੱਖ ਤੱਕ ਘੱਟੋ ਘੱਟ ਬਚੂਗਾ, ਹੋ ਸਕਦਾ ਡੇਢ ਵੀ ਬਚ ਜੇ। ਅੱਜ ਦੇ ਟਾਈਮ 'ਚ ਤਾਂ ਪੌਣੇ ਦੋ ਲੱਖ ਰੁਪਇਆ ਬਚ ਰਿਹਾ ਫਾਰਮਰ ਨੂੰ। ਪਲੱਸ ਨਵੀਂ ਨਵੀਂ ਟੈਕਨੋਲੋਜੀ ਲਿਆਵਾਂਗੇ। ਹੁਣ ਜਿਵੇਂ ਲੇਬਰ ਸ਼ਾਰਟੇਜ ਆ ਰਹੀ ਹੈ, ਬਾਹਰ ਤੋਂ ਲੇਬਰ ਲੈਣੀ ਪੈਂਦੀ ਹੈ, ਤੇ ਕਿਵੇਂ ਆਪਾਂ ਪੇੜ ਕੱਟਣੇ ਹੈ, ਮੈਕਨਾਈਜ਼ਡ ਪੇੜ ਕਿਵੇਂ ਕੱਟਣੇ ਹੈ, ਕਿਵੇਂ ਨਵੀਂ ਨਵੀਂ ਟੈਕਨੋਲੋਜੀਜ਼ ਲੈ ਕੇ ਆਉਣੀ ਹੈ, ਕਿਵੇਂ ਨਵੇਂ ਨਵੇਂ ਬੂਟੇ ਲਾਣੇ ਹੈ, ਕਿਵੇਂ ਆਪਾਂ you know ਘੱਟ ਫਰਟੀਲਾਈਜ਼ਰ ਵਿੱਚ ਬਿਮਾਰੀਆਂ ਤੋਂ ਕਿਵੇਂ ਬਚਣਾ ਹੈ, ਪੂਰੀ ਆਰ ਐਨ ਡੀ ਲੈਬ ਦੀ ਸਟੈਬਲਿਸ਼ਮੈਂਟ ਕੀਤੀ ਜਾਊਗੀ ਜੀ।
ਤੇ ਜੇ ਗੱਲ ਕਰੀਏ, ਜਿਵੇਂ ਤੁਸੀਂ ਚਮਕੌਰ ਸਾਹਿਬ ਦੇ ਵਿੱਚ ਲੈ ਕੇ ਆ ਰਹੇ ਹੋ, ਇਸ ਦੀ ਗੱਲ ਦੇ ਤਹਿਤ ਪੰਜਾਬ ਦੇ ਜ਼ਿਲ੍ਹਾ ਰੋਪੜ, ਰੂਪਨਗਰ ਨੂੰ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ ਕਿ ਜਿਹੜਾ ਤੁਹਾਡਾ ਇਹ ਪ੍ਰੋਜੈਕਟ ਜਦੋਂ ਇੱਥੇ ਲੱਗੇਗਾ ਚਮਕੌਰ ਸਾਹਿਬ, ਤਾਂ ਉੱਥੇ ਦੇ ਲੋਕ ਕਿੰਨਾ ਫਾਇਦਾ ਲੈਣਗੇ?
ਸਾਰਾ ਕੁਝ ਸਰਾਊਂਡਿੰਗ ਹੀ ਹੁੰਦਾ ਜੀ। ਪੇਪਰ ਮਿਲ ਨਾ ਸਰਾਊਂਡਿੰਗ ਦੇ ਨਾਲ ਹੀ ਚੱਲਦੀ ਹੈ ਜੀ। ਇਹ ਨਾ ਇੱਕ ਕਿਸਮ ਦੀ ਇੰਡਸਟਰੀ ਐਵੇਂ ਹੁੰਦੀ ਹੈ ਜਿਵੇਂ ਆਪਣੀ sugar mill ਹੁੰਦੀ ਹੈ ਨਾ। ਫਾਰਮਰ ਦੇਖੋ, ਆਪਾਂ ਦੀ ਕੋਸ਼ਿਸ਼ ਹੈ ਜਿੰਨੇ ਨੇੜੇ ਨੇੜੇ ਆਪਣਾ ਆਪਣਾ ਫਾਰਮਰ ਨੂੰ ਪੂਰਾ ਕਰ ਸਕੀਏ, ਸਾਨੂੰ ਵੀ ਬੈਨੀਫਿਟ ਹੈ ਤੇ ਕਿਸਾਨ ਨੂੰ ਵੀ ਬੈਨੀਫਿਟ ਹੈ। ਪਰਾਲੀ ਦਾ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਬਾਕੀ ਸਾਡੇ ਤਿੰਨ ਹਜ਼ਾਰ ਦੇ ਉੱਪਰ ਇੰਪਲੋਇਮੈਂਟ ਆਪਾਂ ਪ੍ਰੋਵਾਈਡ ਕਰਨੀ ਹੈ ਲੋਕਲ ਲੋਕਾਂ ਨੂੰ, ਜਿਹਦੇ ਅੰਦਰ ਮੈਂ ਕਿ ਪੰਦਰਾਂ ਸੌ ਤਾਂ ਸਿੱਧੀ ਡਾਇਰੈਕਟ ਇੰਪਲੋਇਮੈਂਟ ਹੀ ਹੈਗੀ ਹੈ। Plus you know local contractors develop ਕਰਾਂਗੇ, ਜਿਹੜੇ ਲੋਕ ਸਾਰੇ ਕੰਮ ਕਰਨਗੇ ਤੁਹਾਡੇ ਵਾਸਤੇ ਅਲੱਗ-ਅਲੱਗ ਕਿਸਮ ਦੇ, you know ਛੋਟੇ ਛੋਟੇ, ਕੋਈ ਮਕੈਨੀਕਲ ਕੰਟਰੈਕਟਰ ਹੈਗਾ, ਕੋਈ ਸਿਵਲ ਕੰਟਰੈਕਟਰ ਹੈਗਾ, ਉਹ ਲੋਕਾਂ ਨੂੰ ਬੈਨੀਫਿਟ ਆਣੇ ਆ। ਫਿਰ ਜਦ ਇੱਕ ਇੰਨੀ ਵੱਡੀ ਇੰਡਸਟਰੀ ਕਿਸੇ ਏਰੀਏ ਸਟੈਬਲਿਸ਼ ਹੋ ਜਾਂਦੀ ਹੈ, ਆਸ-ਪਾਸ ਛੋਟੇ ਛੋਟੇ ਬਿਜ਼ਨਸ ਸ਼ੁਰੂ ਹੋ ਜਾਂਦੇ ਆ। ਕੋਈ ਢਾਬੇ ਵਾਲਾ ਹੈ, ਉਹਨੂੰ ਬਿਜ਼ਨਸ ਮਿਲਦਾ ਵੀ ਕੋਈ ਦੁਨੀਆ ਭਰ ਤੋਂ ਸਪਲਾਇਰ ਆਉਂਦੇ ਹੈ। ਕੋਈ ਬੰਦੇ ਕੋਲ ਕ- ਜ਼ਮੀਨ ਪਈ ਹੈ, ਉਹ ਕਮਰੇ ਬਣਾ ਦਿੰਦਾ ਹੈ, you know ਉਹਨੂੰ ਜਿਹੜੇ ਲੋਕ ਸਪਲਾਇਰ ਨੇ ਰਹਿਣ ਵਾਸਤੇ ਕਮਰੇ ਮਿਲ ਜਾਂਦੇ ਲੋਕਾਂ ਨੂੰ। ਤਾਂ ਪੂਰੀ ਇਕਨੋਮੀ ਸਰਕੂਲਰ ਇਕਨੋਮੀ ਚੱਲਦੀ ਹੈ, ਮਤਲਬ ਇਹਦੇ ਨਾਲ ਨਾ ਕਨੈਕਟਡ ਹੈਗਾ ਲੋਕਾਂ ਦੇ ਨਾਲ ਮਿਲ।
jagdeep ਜੀ, ਇੱਕ ਹੋਰ ਹੈ ਵੀ ਜਦੋਂ ਤੁਹਾਡੇ ਪ੍ਰੋਡਕਟ ਲੱਗੇ, ਤੁਹਾਡਾ ਪ੍ਰੋਜੈਕਟ ਲੱਗੇਗਾ ਤੇ ਕਿਸਾਨ ਤੇ ਆਮ ਸਧਾਰਨ ਲੋਕ ਤੁਹਾਡੇ ਨਾਲ ਕਿਵੇਂ ਜੁੜਨਗੇ, ਕਿੱਦਾਂ ਤੁਹਾਡੇ ਨਾਲ ਟਾਈ ਅਪ ਕਰਨਗੇ, ਕੀ ਉਹ ਬੈਨੀਫਿਟਸ ਲੈਣਗੇ?
ਅਸੀਂ ਨੰਬਰ ਇਸ਼ੂ ਕੀਤਾ ਜੀ, ਜਿਹਦੇ ਨਾਲ ਸਾਨੂੰ ਇੰਟਰਸਟ ਦਿਖਾ ਸਕਦੇ ਹਾਂ ਕਿਸ ਚੀਜ਼ ਨਾਲ ਜੁੜਨਾ ਚਾਹੁੰਦੇ ਹਾਂ। ਕੋਈ ਪਰਾਲੀ ਦਾ ਸਪਲਾਇਰ ਬਣਨਾ ਚਾਹੁੰਦਾ ਹੈ ਜਾਂ ਫਿਰ ਕੋਈ ਸਾਡੇ ਨਾਲ ਅ, ਸਾਡੇ ਨਾਲ ਵੁੱਡ ਦੀ ਡੀਲ ਕਰਨਾ ਚਾਹੁੰਦਾ ਹੈ ਕਿ ਸਾਡੇ ਨਾਲ ਅ, ਮਿਲ ਕੇ ਵੁੱਡ ਗਰੋ ਕਰਨਾ ਚਾਹੁੰਦਾ। ਆਪਾਂ ਉਸੇ ਦੇ ਵਾਸਤੇ ਅਸੀਂ ਇੱਕ ਫੋਨ ਨੰਬਰ ਇਸ਼ੂ ਕੀਤਾ ਆਲਰੇਡੀ। ਉਹ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਦਾਂਗੇ, ਉਨੀ ਜਦ ਤੁਹਾਨੂੰ ਦੇ ਦਾਂਗੇ, ਤੁਸੀਂ ਸਕਰੀਨ ਤੇ ਆਪਣੇ ਡਿਸਪਲੇ ਕਰ ਦਿਓ। ਤੇ ਉਹ ਬਸ ਉਹ ਨੰਬਰ ਤੇ ਕਾਲ ਕਰੋ ਤੇ ਇੱਕ ਫਾਰਮ ਭੇਜਿਆ ਜਾਊਗਾ, ਉਹ ਫਾਰਮ ਭਰੋ ਤੇ ਫਿਰ ਸਾਡੇ ਨਾਲ ਜੁੜਨਾ ਸ਼ੁਰੂ ਕਰ ਦਿਓ। ਤੇ over the years whatever is needed will develop accordingly, ਜੋ ਜੋ ਰਿਕੁਆਇਰਮੈਂਟ ਹੋਣੀ ਹੈ ਲੋਕਾਂ ਦੇ ਨਾਲ, ਜੋ ਜੋ ਤਾਲਮੇਲ ਬਣਾਉਣਾ ਪੈਣਾ।
ਅਸੀਂ ਜਦੋਂ ਕੋਈ ਇੰਡਸਟਰੀ ਇੱਦਾਂ ਦੀ ਲੱਗਦੀ ਹੈ ਤਾਂ ਆਮ ਲੋਕਾਂ ਦੀ ਸਧਾਰਨ ਗੱਲ ਹੁੰਦੀ, ਜੇ ਲੱਗੀ ਤਾਂ ਪ੍ਰਦੂਸ਼ਣ ਬਹੁਤ ਹੋਏਗਾ। ਉਹਦੇ ਲਈ ਸਮਾਧਾਨ ਕੀ ਗੱਲ ਤੁਹਾਡਾ ਕਰ ਰਹੇ ਹੋ ਕਿ ਇਹ ਪ੍ਰਦੂਸ਼ਣ ਤੋਂ ਵੀ ਜਿਹੜਾ ਲੋਕਾਂ ਨੂੰ ਬਚਾਇਆ ਜਾ ਸਕੇ?
ਸੋ ਪੋਲਿਊਸ਼ਨ ਨਾ ਹੀ ਹੁੰਦਾ ਸੀਗਾ ਬਹੁਤ ਟਾਈਮ ਪਹਿਲਾਂ ਕਿ ਮਤਲਬ ਇੰਡਸਟਰੀ ਪੋਲਿਊਸ਼ਨ ਕਰਦੀ ਸੀ ਤੇ ਉਹ ਚੱਲਦਾ ਰਹਿੰਦਾ ਸੀ। ਹੁਣ ਉਹ ਟਾਈਮ ਚੇਂਜ ਹੋ ਗਿਆ ਜੀ, ਹੁਣ ਬਹੁਤ ਜ਼ਿਆਦਾ ਸਟ੍ਰਿਕਟਨੈਸ ਆ ਗਈ ਹੈ। ਹੁਣ ਅਗਰ ਅਸੀਂ ਦੇਖੀਏ ਤਾਂ ਯੂਨਿਟ ਦੇ ਅੰਦਰ ਸਭ ਕੁਝ ਆਨਲਾਈਨ ਮੋਨੀਟਰਡ ਹੁੰਦਾ ਜੀ। ਪਾਣੀ ਦੇ ਅੰਦਰ ਵੀ ਇਹੋ ਜਿਹੀ ਮਸ਼ੀਨਸ ਲੱਗੀਆਂ ਜਿਹੜਾ ਇੱਕ ਇੱਕ ਮਿੰਟ ਦੀ ਰੀਡਿੰਗ ਦਿੱਲੀ ਵੀ ਜਾ ਰਹੀ ਹੈ ਪੋਲਿਊਸ਼ਨ ਬੋਰਡ ਕੋਲ, ਚੰਡੀਗੜ੍ਹ ਵੀ ਆ ਰਹੀ ਹੈ, ਤੇ ਐਵੇਂ ਏਅਰ ਦੀ ਵੀ ਪੋਲਿਊਸ਼ਨ ਮੋਨੀਟਰਿੰਗ ਹੁੰਦੀ ਹੈ। ਤੇ ਉਹਦਾ ਰੀਜ਼ਨ ਇਹ ਹੈ ਕਿ ਜਿਵੇਂ ਜਿਵੇਂ ਆਪਣਾ ਟਾਈਮ ਨਿਕਲ ਰਿਹਾ ਨਾ, ਹੁਣ ਸਾਡੇ ਕੋਲ ਟੈਕਨੋਲੋਜੀਜ਼ ਵੀ ਇਹੋ ਜਿਹੀਆਂ ਆ ਗਈਆਂ ਕਿ ਸਾਨੂੰ ਲੋੜ ਨਹੀਂ ਹੈਗੀ ਕਿਸੇ ਨੂੰ ਮਤਲਬ ਗਲਤ ਕੰਮ ਕਰਨ ਦੀ। ਹੁਣ ਕੋਈ ਕਰਦਾ ਤਾਂ ਉਹ ਮਤਲਬ ਆਪਣੀ ਮਰਜ਼ੀ ਨਾਲ ਕਰ ਰਿਹਾ, but there is technology available now. ਜੇ ਆਪਾਂ ਇੱਕ ਈ ਐਸ ਪੀ ਸਿਸਟਮ ਕਹਿੰਦੇ ਹਾਂ, ਜਿੰਨਾ ਏਅਰ ਪੋਲਿਊਸ਼ਨ ਹੁੰਦੀ ਹੈ, ਜੋ ਵੀ ਆਪਾਂ ਫਿਊਲ ਬਰਨ ਕਰਨਾ ਹੈ, ਜਿਵੇਂ ਹੁਣ ਪੂਰਾ ਯੂਰਪੀਅਨ ਬੋਇਲਰ ਹੋਣੇ ਆ, ਉਹਦੇ ਅੰਦਰ ਤੁਸੀਂ ਯੂਰਪ ਵਿੱਚ ਵੀ ਜਾ ਕੇ ਦੇਖੋ, ਅਮਰੀਕਾ ਜਾ ਕੇ ਦੇਖੋ, ਕਿਸੇ ਬੋਇਲਰ 'ਚ ਧੂੰਆਂ ਤਾਂ ਦਿਖਦਾ ਨਹੀਂ ਹੈਗਾ। ਉਹ ਸੇਮ ਮਸ਼ੀਨਾਂ ਲਿਆ ਕੇ ਆਪਾਂ ਉਰੇ ਲਾ ਰਹੇ ਹਾਂ। ਈ ਐਸ ਪੀ ਕਹਿੰਦੇ ਆ। ਉਹਦੇ ਨਾਲ ਨਾ ਇਲੈਕਟ੍ਰੋਨਸ ਨੂੰ ਯੂਜ਼ ਕਰਕੇ ਜਿਹੜੇ ਪਾਰਟੀਕਲ ਹੁੰਦੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਤੇ ਹਵਾ ਵਿੱਚ ਕਲੀਨ ਏਅਰ ਜਾਂਦੀ ਹੈ ਜਦ ਆਪਾਂ ਫਿਊਲ ਬਰਨ ਕਰਨਾ। ਜਿੱਥੇ ਵਾਟਰ ਦਾ ਅ, ਸ- ਅ, ਗੱਲ ਹੈਗੀ ਜੀ, ਪੇਪਰ ਮਿਲ ਜਿਹੜੇ ਸਭ ਤੋਂ ਮਹਿੰਗੇ ਕੈਮੀਕਲ ਲੱਗਦੇ ਆ, ਉਹਨੂੰ ਰਿਕਵਰ ਕਰਨ ਵਾਸਤੇ ਇੱਕ ਰਿਕਵਰੀ ਪਲਾਂਟ ਹੁਣ ਹਰੇਕ ਪੇਪਰ ਮਿਲ 'ਚ ਕੰਪਲਸਰੀ ਹੋ ਗਿਆ ਲਾਣਾ। ਉਹਦੇ ਨਾਲ ਆਪਾਂ ਸੇਮ ਕੈਮੀਕਲ ਨੂੰ ਰਿਕਵਰ ਕਰਕੇ ਰੀਯੂਜ਼ ਕਰਦੇ ਰਹਿੰਦੇ ਹਾਂ। ਤਾਂ ਉਹਦੇ ਨਾਲ ਕੀ ਹੁੰਦਾ ਜੀ ਕਿ water is also absolutely clean. In fact ਜਿਹੜਾ ਵਾਟਰ ਪੇਪਰ ਮਿਲ ਤੋਂ ਡਿਸਚਾਰਜ ਵੀ ਹੁੰਦਾ ਹੈ, ਉਹ because it is used to treat agro material, it is very good for agriculture. ਮਤਲਬ ਫਾਰਮਰਸ ਦਾ ਤੁਸੀਂ ਅਗਰ ਦੇਖੋਗੇ, ਬਹੁਤ ਮਿਲਸ ਦਾ ਪਾਣੀ ਮੰਗਦੇ ਆ because ਇਹਨਾਂ ਫਰਟੀਲਾਈਜ਼ਰਸ ਦੀ, ਪੈਸਟੀਸਾਈਡਸ ਦੀ ਰਿਕੁਆਇਰਮੈਂਟ ਘੱਟ ਜਾਂਦੀ ਹੈ, because ਪਾਣੀ ਦੇ ਅੰਦਰ ਆਲਰੇਡੀ ਇੰਨੇ ਨਿਊਟ੍ਰੀਐਂਟਸ ਹੁੰਦੇ ਆ। ਆਪਾਂ ਉਹਦੇ ਨਾਲ ਆਲਰੇਡੀ ਉਹੀ ਚੀਜ਼ ਵਾਸ਼ ਕਰਨੀ ਹੈ ਜਿਹੜੀ ਲੋਕਾਂ ਨੇ ਜਿਹੜੀ ਲੋਕਾਂ ਨੇ ਫੀਡ ਕੀਤੀ ਹੋਈ ਹੈ ਜ਼ਮੀਨ 'ਚ। ਤਾਂ ਉਹ that is now it is makes no sense to pollute. And ਸਾਡਾ ਤਾਂ ਰਿਕਾਰਡ ਰਿਹਾ ਜੀ ਪਿਛਲੇ ਪੰਤਾਲੀ ਸਾਲਾਂ ਤੋਂ, we have never you know abused the authority to pollute the environment. ਸਾਡਾ ਯੂਨਿਟ ਆਲਰੇਡੀ ਚੱਲ ਰਿਹਾ, ਕੋਈ ਨਵੀਂ ਚੀਜ਼ ਨਹੀਂ ਹੈਗੀ। ਪੰਤਾਲੀ ਸਾਲਾਂ ਤੋਂ ਲੈ ਕੇ ਹੁਣ ਤੱਕ ਅਸੀਂ ਕਦੇ ਵੀ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਮਤਲਬ ਕੋਈ ਕਹਿ ਸਕੇ ਕਿ ਪੋਲਿਊਸ਼ਨ ਹੈਗੀ ਹੈ ਉੱਥੇ ਕਰੰਟ ਯੂਨਿਟ ਵਿੱਚ ਜਾਂ ਕੋਈ ਇਸ਼ੂ ਹੈਗਾ ਜੀ।
ਅੱਛਾ, ਮੇਰਾ ਇੱਕ ਇੱਕ ਅਹਿਮ ਸਵਾਲ ਹੈ ਕਿ ਪੰਜਾਬ ਦੇ ਵਿੱਚ ਜਦੋਂ ਪਰਾਲੀ ਪੋਲਿਊਸ਼ਨ ਫੈਲਦਾ ਤਾਂ ਦੂਜੇ ਸੂਬਿਆਂ ਦੇ ਵਿੱਚ ਵੀ ਸਾਡਾ ਬਦਨਾਮ ਹੁੰਦਾ ਵੀ ਪੰਜਾਬ 'ਚ ਆ ਗਏ ਜਾਂ ਹਰਿਆਣੇ 'ਚੋਂ ਆ ਗਏ ਜਾਂ ਕਿਤੋਂ ਦੂਜੇ, ਤੇ ਉਸ ਬਾਬਤ ਤੁਹਾਡੇ ਕੋਲ ਕੀ ਹੱਲ ਹੈ ਕਿ ਪੰਜਾਬ ਦੇ ਉਹਨਾਂ ਕਿਸਾਨਾਂ ਲਈ ਕੋਈ ਜਿਹੜਿਆਂ ਕੋਲ ਪਰਾਲੀ ਹੁੰਦੇ ਉਹਨਾਂ ਦੇ ਲਈ ਕੋਈ ਸਮਾਧਾਨ ਇੱਦਾਂ ਦਾ ਹੱਲ ਕੀਤਾ ਜਾਵੇ ਕੋਈ?
ਪਰਾਲੀ ਦਾ ਤਾਂ ਇਹ ਹੈ ਜੀ, ਬੋਇਲਰ ਵਿੱਚ ਬਰਨ ਕਰਨੀ ਹੈ ਪਰਾਲੀ ਨੂੰ। ਜਦ ਆਪਾਂ ਕੰਟਰੋਲਡ ਬਰਨਿੰਗ ਕਰਾਂਗੇ ਤਾਂ ਆਪਾਂ ਉਹ ਈ ਐਸ ਪੀਜ਼ ਵਗੈਰਾ ਯੂਜ਼ ਕਰਕੇ ਨਾ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰ ਸਕਦੇ ਹਾਂ। ਉਹ ਜਿਹੜੀ ਪਰਾਲੀ ਹੈ ਨਾ, ਉਹ ਪਰਾਲੀ ਦਾ ਇੱਕ ਕਿਸਮ ਦਾ ਕੋਲੇ ਦੀ ਰਿਪਲੇਸਮੈਂਟ ਹੈ। ਪਹਿਲਾਂ ਕੀ ਸੀਗਾ, ਉਹਦੇ ਉਹਨੂੰ ਯੂਜ਼ ਕਰਨ ਵਾਸਤੇ ਨਾ ਸਪੈਸ਼ਲਿਟੀ ਬੋਇਲਰਸ ਇੰਡੀਆ ਵਿੱਚ ਸੀਗੇ ਨਹੀਂ। ਹੁਣ ਯੂਰਪੀਅਨ ਕੰਪਨੀਆਂ ਦੇ ਬੋਇਲਰ ਆ ਗਏ ਆ, ਥੋੜ੍ਹੇ ਮਹਿੰਗੇ ਜ਼ਰੂਰ ਹੈ ਪਰ ਲੌਂਗ ਰਨ ਵਿੱਚ ਵਾਇਬਿਲਿਟੀ ਆ ਜਾਂਦੀ ਉਸ ਚੀਜ਼ ਦੀ। ਤੇ ਉਹ ਬੋਇਲਰ ਨਾਲ ਲਾ ਕੇ ਕੀ ਫਾਇਦਾ ਹੁੰਦਾ ਹੈ ਕਿ ਜਦ ਆਪਾਂ ਉਹਨੂੰ ਬਰਨ ਕਰੀਦਾ ਤਾਂ ਉਹਦੇ ਨਾਲ ਆਪਾਂ ਸਟੀਮ ਪਾਵਰ ਬਣਾਈਦੀ ਹੈ, ਉਹਦੇ ਨਾਲ ਹੀ ਪੂਰਾ ਮਿਲ ਚੱਲੂਗਾ। ਮਤਲਬ ਅਸੀਂ ਸਰਕਾਰ ਤੋਂ ਕੋਈ ਬਿਜਲੀ ਨਹੀਂ ਲੈਣੀ, ਆਪਾਂ ਸਾਰੀ ਬਿਜਲੀ ਆਪਣੀ ਖੁਦ ਬਣਾ ਲੈਣੀ ਹੈ ਕਿਸਾਨਾਂ ਦੀ ਪਰਾਲੀ ਯੂਜ਼ ਕਰਕੇ। ਹਾਂ, ਬਸ ਕੀ ਕਿਸਮ ਨਾਲ ਸਾਰੀ ਪਰਾਲੀ ਦੀ ਬਿਜਲੀ ਬਣ ਜਾਣੀ, ਤੁਸੀਂ ਲਾ ਲਓ, ਮਤਲਬ ਉਹਦੇ ਨਾਲ ਬੈਨੀਫਿਟ ਮਿਲਣਾ ਜੀ।
ਅੱਛਾ, ਜਦੋਂ ਕੋਈ ਵੀ ਇੱਦਾਂ ਦੀ ਮਿੱਲ ਲੱਗਦੀ ਹੈ ਤੇ ਆਮ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਬਹੁਤ ਆਪਾਂ ਭਰਤੀ ਕਰ ਲੈਂਦੇ ਹਾਂ ਜੀ, ਆ ਜਾਓ ਜੀ, ਘੱਟ ਫੀਸ 'ਤੇ ਹੁੰਦੇ ਆ। ਸਾਡੇ ਪੰਜਾਬੀ ਨੌਜਵਾਨ ਜਿਹੜੇ ਰਹਿ ਜਾਂਦੇ ਆ, ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹਨਾਂ ਨੂੰ ਛੱਡ ਕੇ ਪੰਜਾਬੀ ਜਿਹੜੇ ਤੁਹਾਡੇ ਲੋਕਲ ਨੇ ਜਾਂ ਕੋਈ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਜੋਬ ਮਿਲੇਗੀ ਕਿਆ, ਉਹਨਾਂ ਨੂੰ ਰੁਜ਼ਗਾਰ ਮਿਲੇਗਾ?
ਸਾਨੂੰ ਤਾਂ ਦੇਖੋ ਇੰਟਰਸਟ ਰਹਿੰਦਾ ਕਿ ਲੋਕਲ ਲੋਕਾਂ ਨੂੰ ਜੋਬ ਅਸੀਂ ਮੈਕਸੀਮਮ ਦੇ ਸਕੀਏ। ਉਹਨਾਂ ਬੈਨੀਫਿਟ ਹੁੰਦਾ ਕਿ ਸਾਡੇ ਰੂਟਸ ਵੀ ਸੁਸਾਇਟੀ ਵਿੱਚ ਹੋਰ ਡੀਪ ਹੁੰਦੇ ਆ, ਲੋਕਲ ਜਿੰਨੇ ਲੋਕਲ ਲੋਕ ਲੈ ਸਕਣ। ਪਲੱਸ ਇੱਕ ਬੈਨੀਫਿਟ ਵੀ ਹੈ, ਹੁਣ ਦੇਖੋ ਪੰਜਾਬ ਗੌਰਮੈਂਟ ਨੇ ਪਾਲਿਸੀ ਬਣਾਈ ਹੈ ਕਿ ਆਲਮੋਸਟ eighteen hundred rupees per person government subsidy ਦੇ ਰਹੀ ਹੈ। ਜਿਹੜਾ ਪੀ ਐਫ ਦਾ ਪਾਰਟ ਹੁੰਦਾ ਨਾ ਇੱਕ ਆਪਾਂ ਜਮ੍ਹਾਂ ਕਰਾਉਣਾ ਹੁੰਦਾ ਈ ਪੀ ਐਫ ਕੰਪਨੀ ਨੇ, ਉਹ ਗੌਰਮੈਂਟ ਪੇ ਕਰ ਰਹੀ ਹੈ ਪੰਜ ਸਾਲਾਂ ਵਾਸਤੇ। ਤਾਂ ਜਿਹੜਾ ਵੀ ਆਪਾਂ ਲੋਕਲ EMPLOYE ਰੱਖਾਂਗੇ, eighteen hundred rupees per person ਦਾ ਸਾਨੂੰ ਗੌਰਮੈਂਟ ਹੀ ਹੈਲਪ ਕਰ ਰਹੀ ਹੈ। That will be beneficial to any industry who is setting up in Punjab, and you know ਉਹਦੇ ਨਾਲ ਬਾਹਰ ਦਾ ਮਜ਼ਦੂਰ ਰੱਖਣਾ ਹੀ ਵਾਇਬਲ ਨਹੀਂ ਰਹਿੰਦਾ। ਹੁਣ ਅਠਾਰਾਂ ਸੌ ਰੁਪਏ ਜਦ ਤੁਹਾਨੂੰ ਇੱਕ ਜਗ੍ਹਾ ਤੋਂ ਸਬਸਿਡੀ ਮਿਲ ਗਈ ਹੈ ਪੰਜ ਸਾਲਾਂ ਦੀ ਸਰਕਾਰ ਦੀ ਤਰਫ ਤੋਂ, why will you keep an outside person? ਉਹੀ ਅਸੀਂ ਫੋਲੋ ਕਰਨਾ ਹੈ।
ਤੇ ਕਿਹੜੀਆਂ-ਕਿਹੜੀਆਂ ਫਸਲਾਂ ਤੁਸੀਂ ਕਿਸਾਨਾਂ ਦੇ ਕੋਲੋਂ ਖਰੀਦੋਗੇ ਤੇ ਕਿੰਨਾ ਕੁ ਫਾਇਦਾ ਜਿਹੜਾ ਕਿਸਾਨ ਨੂੰ ਹੋਏਗਾ?
ਸਾਡਾ ਪ੍ਰਾਇਮਰੀਲੀ ਯੂਕਲਿਪਟਸ ਹੈ, ਸਫੇਦਾ ਦੇ ਸਫੇਦੇ ਦੇ ਉੱਪਰ ਫੋਕਸ ਰਹਿਣਾ ਹੈ। ਤੇ ਸਫੇਦਾ ਨਾ ਜੀ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ ਹੈ ਵਰਲਡ ਓਵਰ। ਇੰਡੀਆ ਥੋੜ੍ਹਾ ਸਾਡਾ ਪਿੱਛੇ ਰਹਿ ਗਿਆ ਸਫੇਦੇ ਦੀ ਫਸਲ ਵਿੱਚ, ਪਰ ਅਸੀਂ ਇੰਡੋਨੇਸ਼ੀਆ, ਮਲੇਸ਼ੀਆ, ਅਲੱਗ-ਅਲੱਗ ਜਗ੍ਹਾ ਜਾਵਾਂਗੇ, ਬ੍ਰਾਜ਼ੀਲ ਜਾਵਾਂਗੇ, ਆਸਟ੍ਰੇਲੀਆ ਜਾਵਾਂਗੇ, ਤਾਂ ਪੂਰੀ ਇਕੋਨਮੀ ਸਫੇਦੇ 'ਤੇ ਚੱਲਦੀ ਹੈ। ਬੜੇ ਨਵੇਂ ਨਵੇਂ ਟਾਈਪ ਦੇ ਬੀਜ ਆ ਗਏ ਹੈ ਜੀ। ਹੁਣ ਆਪਣੇ ਸਫੇਦਾ ਪੰਜ ਪੰਜ ਸਾਲਾਂ ਵਿੱਚ ਕੱਟ ਰਹੇ ਹੈ, ਚਾਰ ਸਾਲ 'ਚ ਕੱਟ ਰਹੇ ਹੈ। ਬਾਹਰ ਦੋ ਦੋ ਸਾਲਾਂ ਵਿੱਚ ਸਫੇਦਾ ਕੱਟ ਕੇ ਨਾ ਉਹਨੂੰ ਰੀਸਾਈਕਲ ਹੋ ਜਾਂਦੀ ਹੈ ਫੀਲਡ, ਮਤਲਬ ਦੋ ਸਾਲ ਬਾਅਦ ਸਪਲਾਈ ਕਰ ਦਿੰਦੇ ਆ ਪੇਪਰ ਮਿਲ ਨੂੰ। ਤੇ ਸਾਡਾ ਆਈਡੀਆ ਹੋ ਰਿਹਾ ਕਿ ਜਿਹੜੇ ਨਵੇਂ ਬੀਜ ਹੈਗੇ ਉਹਨੂੰ ਲੈ ਕੇ ਆਈਏ ਤੇ ਹੌਲੀ ਹੌਲੀ ਕਰਕੇ ਨਾ ਕਿਸਾਨ ਦਾ ਟਰਨ ਅਰਾਊਂਡ ਟਾਈਮ ਘਟਾ ਦਈਏ। ਹੁਣ ਕੋਈ ਆਦਮੀ ਚਾਰ ਸਾਲਾਂ ਵਿੱਚ ਇੱਕ ਸਫੇਦੇ ਦਾ ਪੇੜ ਵੇਚ ਰਿਹਾ, ਅਗਰ ਉਹ ਦੋ ਸਾਲ 'ਚ ਵੇਚ ਪਾਊਗਾ ਤਾਂ ਉਹਦੀ ਇਨਕਮ ਵੀ ਜਲਦੀ ਘੁੰਮ ਜੂਗੀ ਤੇ ਓਬਵੀਅਸਲੀ ਇਨਕਮ ਵੀ ਵੱਧ ਜੂਗੀ ਉਹਦੇ ਨਾਲ। ਤੇ ਆਰ ਐਨ ਡੀ ਦੀ ਕਮੀ ਸੀਗੀ ਤਾਂ ਅਸੀਂ ਆਪਣੀ ਖੁਦ ਹੀ ਆਰ ਐਨ ਡੀ ਲੈਬ ਵੀ ਸੈੱਟ ਕਰ ਰਹੇ ਹਾਂ ਜੀ, because ਅਸੀਂ ਪਾਰਟਨਰਸ਼ਿਪ ਕਰ ਰਹੇ ਹਾਂ ਆਲਰੇਡੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨਾਲ ਵੀ ਕਰ ਰਹੇ ਹਾਂ ਤੇ ਨਾਲ ਅਸੀਂ ਹੋਰ ਵੀ ਇੰਸਟੀਚਿਊਟ ਜਿਹੜੀ ਇੰਡੀਆ 'ਚ ਰਿਸਰਚ ਕਰਦੇ ਆਪਾਂ ਸਭ ਨਾਲ ਪਾਰਟਨਰਸ਼ਿਪ ਕਰਕੇ ਅਸੀਂ ਇਸ ਚੀਜ਼ ਤੇ ਪੂਰੀ ਜਾਂਚ, ਪੂਰੀ ਇਹਦੇ ਉੱਪਰ ਪੂਰੀ ਰਿਸਰਚ ਕਰਾਂਗੇ, ਕਿਵੇਂ ਕਰਕੇ ਆਪਾਂ ਉਹ ਚੀਜ਼ਾਂ ਲਾ ਸਕੀਏ, ਉਹ ਪੇੜ ਲਾ ਸਕੀਏ ਜਿਹੜੇ ਪੰਜਾਬ ਦੀ ਧਰਤੀ ਨਾਲ ਬੈਸਟ ਰਿਜ਼ਲਟ ਦੇਣ।
ਇਹ 'ਚ ਤੁਸੀਂ ਪੇੜ ਦੀ ਗੱਲ ਕੀਤੀ ਹੈ ਤੇ ਕਿਸਾਨ ਨੂੰ ਜਿਹੜਾ ਪੇੜ ਦੇਵੋਗੇ ਕਿੰਨੇ ਦਾ ਦਓਗੇ, ਜਦੋਂ ਉਹਦੇ ਕੋਲੋਂ ਲਓਗੇ ਉਦੋਂ ਕਿੰਨਾ ਦਓਗੇ ਉਹਨੂੰ ਬੈਨੀਫਿਟ? ਕਿਉਂਕਿ ਹਰ ਬੰਦਾ ਚਾਹੁੰਦਾ ਕਿ ਮੈਂ ਲਾਵਾਂ ਤੇ ਮੈਨੂੰ ਕੋਈ ਚਾਰ ਪੈਸੇ ਹੋਣ। ਉਹਨੂੰ ਕਿੰਨੇ ਦਾ ਤੁਸੀਂ ਪ- ਪੇੜ ਦਓਗੇ ਤੇ ਜਦੋਂ ਕਟਾਈ ਹੋ ਗਈ ਉਹਦਾ ਖਰਚਾ, ਉਹਦਾ ਕੀ ਕੁਛ, ਉਹਦਾ ਐਕਸਪੈਂਸਿਵ ਕਿੰਨਾ ਰਹਿਣਗੇ?
ਤਾਂ ਐਵੇਂ ਹੁੰਦਾ ਜੀ, ਜਿਹੜਾ ਜੋ ਵੀ ਮਾਰਕੀਟ ਰੇਟ ਹੈ, ਜਿਵੇਂ ਅੱਜ ਅੱਠ ਰੁਪਏ ਹੈਗਾ ਸਫੇਦੇ ਦਾ ਪੇੜ ਦਾ ਰੇਟ, ਅਠਾਰਾਂ ਰੁਪਏ ਹੈ ਸੋਰੀ ਸਫੇਦੇ ਦਾ ਪੇੜ ਦਾ ਰੇਟ, ਪਰ ਅਸੀਂ ਪੰਜ ਰੁਪਏ ਦਾ ਡਿਸਾਈਡ ਕੀਤਾ ਸੀ ਅਸੀਂ ਬੂਟਾ ਦੇਣਾ। ਇੱਕ ਤਾਂ ਇਹ ਬੈਨੀਫਿਟ ਵੀ ਹੈ ਕਿ ਬੂਟਾ ਕਿਤੋਂ ਲੈਣਾ ਨਹੀਂ ਪੈਣਾ, ਸਾਡੀ ਆਪਣੀ ਨਰਸਰੀ ਹੋਣੀ ਹੈ, ਅਸੀਂ ਖੁਦ ਸਪਲਾਈ ਕਰਨਾ।
ਤੁਹਾਡੀ ਆਪਣੀ
ਹਾਂਜੀ, ਫਿਰ ਸਾਡੀ ਗਰੰਟੀ ਹੋਣੀ ਉਹਦੇ ਨਾਲ, ਹਾਈਬ੍ਰਿਡ।
ਉਹ ਵੀ ਹਾਈਬ੍ਰਿਡ।
ਹਾਂਜੀ, ਤੇ ਕਿਸਾਨ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ ਕਿ ਅਸੀਂ ਉਹਨੂੰ ਬੋਲਾਂਗੇ ਵੀ ਉੱਥੋਂ ਜਾ ਕੇ ਖਰੀਦ ਲਿਆ ਜਾਂ ਕੁਛ ਕਰ, ਅਸੀਂ ਖੁਦ ਸਪਲਾਈ ਕਰਾਂਗੇ ਤੇ ਪੰਜ ਰੁਪਏ ਦਾ ਦੇਵਾਂਗੇ ਇੱਕ ਬੂਟਾ, ਤੇ ਜਦੋਂ ਸਾਨੂੰ ਲੱਕੜੀ ਸਪਲਾਈ ਕਰੂਗਾ ਅਸੀਂ ਉਹ ਵੀ ਉਹਦੇ ਪੈਸੇ ਉਹਦੇ ਅੰਦਰ ਐਡਜਸਟ ਕਰਕੇ ਉਹਨੂੰ ਵਾਪਸ ਕਰ ਦੇਂਗੇ। ਤਾਂ ਬੇਸਿਕਲੀ ਜਿਹੜਾ ਇਨੀਸ਼ੀਅਲ ਇਨਵੈਸਟਮੈਂਟ ਹੈ ਕਿਸਾਨ ਦੀ ਸੀਡ ਦੇ ਅੰਦਰ, ਉਹ ਬਿਲਕੁਲ ਜ਼ੀਰੋ ਹੈ, ਨਹੀਂ ਉਹਨੂੰ ਕੁਛ ਨਹੀਂ ਕਰਨਾ ਪੈਣਾ ਹੈ। ਉਹਦੇ ਬਾਅਦ ਜਿਵੇਂ ਜਿਵੇਂ ਉਹ ਫਸਲ ਗਰੋ ਕਰੂਗੀ, ਟਾਈਮ ਟੂ ਟਾਈਮ ਉਹਤੇ ਰਿਸਰਚ ਕਰਕੇ, ਆਰ ਐਨ ਡੀ ਕਰਕੇ ਕਿਵੇਂ ਉਹਨੂੰ ਬੈਟਰ ਕਰ ਸਕਦੇ ਹਾਂ, ਉਹ ਵੀ ਅਸੀਂ ਕੰਟੀਨਿਊਸਲੀ ਹੈਲਪ ਕਰਾਂਗੇ ਫਾਰਮਰਸ ਦੀ।
ਅੱਛਾ, ਤੁਸੀਂ ਜਿਵੇਂ ਅ, shri chamkaur sahib ਦੇ ਵਿੱਚ ਲਗਾ ਰਹੇ ਹੋ, ਉਹਦੇ ਨਾਲ ਤੁਹਾਡੇ ਨਾਲ ਸਿਰਫ ਇਕੱਲੇ ਰੋਪੜ ਦੇ ਹੀ ਕਿਸਾਨ ਜੁੜੇ ਨੇ ਜਾਂ ਹੋਰ ਵੀ ਜੁੜਨਗੇ, ਜਾਂ ਇਹ ਆਸ ਹੈ ਕਿ ਪੰਜਾਬ ਤੇ ਬਾਕੀ ਜ਼ਿਲ੍ਹਿਆਂ ਦੇ ਕਿਸਾਨ ਵੀ ਤੁਹਾਡੇ ਨਾਲ ਟਾਈਅਪ ਕਰਨ?
ਇਨੀਸ਼ੀਅਲੀ ਤਾਂ ਦੇਖੋ ਜੀ, ਸਾਡੇ ਤਾਂ main sugar mill type operation ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਸ-ਪਾਸ ਦੇ ਲੋਕਾਂ ਨੂੰ ਮੈਕਸਿਮਮ ਬੈਨੀਫਿਟ ਮਿਲੇ, ਪਰ ਇਵੈਂਚੁਅਲੀ ਜਿਹੜਾ ਹੈਗਾ ਨਾ ਇਹ ਕੰਮ, ਇਹ ਇਵੈਂਚੁਅਲੀ ਕੰਮ ਇਹਦਾ ਦੂਰ ਦੂਰ ਦੇ ਕਿਸਾਨ ਵੀ ਆ ਕੇ ਗੇਰ ਸਕਦੇ ਆ ਲੱਕੜੀ ਆਪਣੀ, ਸਾਨੂੰ ਕੋਈ ਇਸ਼ੂ ਨਹੀਂ ਹੈਗਾ। ਬਟ ਸਾਡਾ ਜੋ ਮੇਨ ਟਾਰਗੇਟ ਹੈਗਾ ਕਿ ਅਸੀਂ ਲੋਕਲ ਕਿਸਾਨਾਂ ਨੂੰ ਮੈਕਸਿਮਮ ਬੈਨੀਫਿਟ ਦੇਈਏ ਜੀ।
ਅੱਛਾ, ਇੱਕ ਹੈ ਪੇਪਰ ਮਿਲ ਜਦੋਂ ਕਿਸੇ ਥਾਂ ਤੇ ਲੱਗਦੀ ਆ ਤਾਂ ਕਿਸਾਨ ਛੱਡ ਕੇ ਆਮ ਲੋਕ ਜਿਵੇਂ ਅ, ਕਿ ਤੁਹਾਡੀ ਅ, ਜਿਹੜੀ ਮਿਲ ਆ ਉਹ ਪੇਪਰ ਮਿਲ ਦਾ ਆ, ਉਹਦਾ ਹਿੱਸਾ ਬਣ ਸਕਦੇ ਆ ਕਿਸਾਨ ਜਿਹੜੇ ਆ ਪੇਪਰ ਮਿਲ ਦਾ ਪਾਰਟ ਇੱਕ ਕਿਸਮ ਦਾ ਕੋਈ, ਜਿਵੇਂ ਤੁਹਾਡੀ ਮਿਲ ਦੇ ਵਿੱਚੋਂ ਪੇਪਰ ਆ ਉਹਦੇ ਵਿੱਚ ਕਿੰਨਾ ਕੁ ਸ਼ੇਅਰ ਮਿਲ ਸਕਦਾ, ਕਿਸਾਨ ਨੂੰ ਕਿੰਨਾ ਫਾਇਦਾ?
ਬੈਨੀਫਿਟ ਤਾਂ ਬਹੁਤ ਹੈ ਨਾ ਜੀ, because paper ਦਾ ਇਹੋ ਜਿਹੀ ਚੀਜ਼ ਹੈ। ਦੇਖੋ ਹੁਣ ਸ਼ੂਗਰ ਦਾ ਕੀ ਹੈਗਾ, ਜੇ ਆਪਾਂ ਸ਼ੂਗਰ ਕੇਨ ਬਣਾਉਂਦੇ ਹਾਂ, ਅਗਰ ਆਪਾਂ ਕੋਈ ਫਿਕਸ ਰੇਟ ਦੀ ਗੱਲ ਕਰੀਏ ਤਾਂ ਸ਼ੂਗਰ ਕੇਨ ਜੋ ਮਰਜ਼ੀ ਵਧੀਆ ਤੋਂ ਵਧੀਆ ਲਾ ਲਓ, ਤੁਹਾਡਾ ਸ਼ੂਗਰ ਦਾ ਰੇਟ ਦਾ ਫਰਕ ਨਹੀਂ ਪੈਂਦਾ। ਪੇਪਰ ਮਿਲ ਦੀ ਟੈਕਨੋਲੋਜੀ ਦਾ ਬਹੁਤ ਫਰਕ ਪੈਂਦਾ। ਪੇਪਰ ਸੱਠ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਦਾ ਵਿਕਦਾ। ਜਿਵੇਂ ਜਿਵੇਂ ਲੋਕਲ ਕਿਸਾਨਾਂ ਨਾਲ you know partnership ਹੋਣੀ ਹੈ ਤੇ ਆਪਾਂ ਜਿੰਨਾ ਮਹਿੰਗੇ ਤੋਂ ਮਹਿੰਗਾ, ਵਧੀਆ ਤੋਂ ਵਧੀਆ ਕੁਆਲਿਟੀ ਦਾ ਪੇਪਰ ਉਰੇ ਬਣਾ ਪਾਵਾਂਗੇ, ਆਬਵੀਅਸਲੀ ਇਕੋਨਮੀ ਟ੍ਰਿਕਲ ਡਾਊਨ ਹੋ ਕੇ ਫਾਰਮਰਸ ਨੂੰ ਬੈਨੀਫਿਟ ਉਨਾ ਹੀ ਜ਼ਿਆਦਾ ਮਿਲੂਗਾ। ਤੇ ਮੈਨੂੰ ਉਮੀਦ ਹੈ ਪੰਜਾਬ ਦੇ ਫਾਰਮਰ ਤੋਂ ਵਧੀਆ ਫਾਰਮਰ ਇੰਡੀਆ 'ਚ ਬਹੁਤ ਘੱਟ ਹੈਗੇ, ਤੇ ਅਗਰ ਇਹ ਆਪਣੇ ਫਾਰਮਰ ਨੇ ਠਾਣ ਲਿਆ ਤਾਂ ਸ਼ਾਇਦ ਦੁਨੀਆ ਤੋਂ ਸਭ ਤੋਂ ਵਧੀਆ ਲੱਕੜ ਉਰੇ ਬਣ ਸਕਦੀ ਹੈ।
ਕਿਉਂਕਿ ਪਰਾਲੀ ਤੋਂ ਵੀ ਸਮਾਧਾਨ ਮਿਲ ਜਾਣਾ, ਬੂਟਾ ਵੀ ਤੁਸੀਂ ਦੇਣਾ, ਹਾਈਬ੍ਰਿਡ ਦੇਣਾ, ਉਹਦੀ ਕਟਾਈ ਵਢਾਈ ਜੋ ਰੇਟ ਹੈ ਉਸ ਸਾਰਾ ਕੁਛ, ਫਿਰ ਸਵਾ ਲੱਖ ਰੁਪਏ ਪਰ ਏਕੜ ਤੁਸੀਂ ਉਹ ਵੀ ਦੇਣਾ। ਮਤਲਬ ਕਹਿ ਸਕਦੇ ਹਾਂ ਵੀ ਕਿਸਾਨ ਨੂੰ ਹੁਣ ਉਹ ਘਬਰਾਉਣ ਦੀ ਲੋੜ ਨਹੀਂ, ਹਰ ਚੀਜ਼ ਜਿਹੜੀ ਕਿਸਾਨ ਨੂੰ ਤੁਸੀਂ ਪ੍ਰੋਵਾਈਡ ਕਰਾਓਗੇ ਤਾਂ ਕਿ ਕਿਸਾਨ ਇਹ ਨਹੀਂ ਕਹੂਗਾ ਕਿ ਘਾਟੇ ਦੀ ਖੇਤੀ।
ਹਾਂਜੀ, ਐਂਡ ਸਭ ਤੋਂ ਬਿਊਟੀਫੁਲ ਪਾਰਟ ਇਹਦਾ ਹੈ ਜੀ, ਮੇਰੇ ਵਾਸਤੇ ਵੀ ਇਕੋਨੋਮਿਕਲੀ ਵਾਇਬਲ ਹੈ। ਮਤਲਬ ਮੈਂ ਜੋ ਤੁਹਾਨੂੰ ਗੱਲ ਕਹਿ ਰਿਹਾ, ਇਹ it is a viable proposal. ਇਹਦਾ ਸਭ ਤੋਂ ਵੱਡਾ ਪ੍ਰਪੋਜ਼ਲ, ਇਹਦਾ ਫਾਇਦਾ ਇਹ ਹੈਗਾ ਕਿ ਇਹਦੇ ਨਾਲ ਨਾ ਕੋਈ ਗਵਰਨਮੈਂਟ ਸਬਸਿਡੀ ਜੁੜੀ ਨਹੀਂ ਹੈਗੀ। ਮਤਲਬ ਇਹ ਸਾਰਾ ਕਰਨ ਦੇ ਬਾਅਦ ਅਸੀਂ ਵੀ ਦੋ ਰੁਪਏ ਬਚਾਵਾਂਗੇ ਤੇ ਫਾਰਮਰ ਨੂੰ ਵੀ ਦੋ ਰੁਪਏ ਬਚਣਗੇ।
ਕਿਲੋਮੀਟਰ ਦੇ ਵਿੱਚ ਕਿੰਨੇ ਕਿੰਨੇ ਕਿਲੋਮੀਟਰ ਤੁਹਾਡੇ ਸੈਂਟਰ ਹੋਣਗੇ, ਕਿੱਥੇ ਕਿੱਥੇ ਹੋਏਗੇ, ਤੇ ਕ- ਤਾਂ ਕਿ ਕਿਸਾਨ ਨੂੰ ਲੰਮਾ ਜਿਹੜਾ ਵਾ ਤੈਅ ਨਾ ਕਰਨਾ ਪਵੇ?
ਹਾਂਜੀ ਹਾਂਜੀ ਸੋ ਅਸੀਂ ਵੀਹ ਸੈਂਟਰਸ ਬਣਾਉਣ ਦੀ ਅ, ਤਿਆਰੀ ਕਰ ਰਹੇ ਹਾਂ। ਵੀਹ ਅਲੱਗ-ਅਲੱਗ ਏਰੀਆਜ਼ ਵਿੱਚ ਮਿਲ ਦੇ ਅਰਾਊਂਡ ਅਸੀਂ ਵੀਹ ਅਲੱਗ-ਅਲੱਗ ਸਪੌਟਸ ਤੇ ਸੈਂਟਰ ਬਣਾਵਾਂਗੇ। ਵੀਹ ਵੀਹ ਏਕੜ ਦੇ ਉੱਥੇ ਸਟੋਰੇਜ ਫੈਸਿਲਿਟੀਜ਼ ਹੋਣੀ ਹੈ, ਜਿੱਥੇ ਕਿਸਾਨ ਦੇ ਅਲੱਗ-ਅਲੱਗ ਪਦਾਰਥ, ਚਾਹੇ ਲੱਕੜੀ ਹੋਈ ਚਾਹੇ ਪਰਾਲੀ ਹੋਈ, ਅਸੀਂ ਉੱਥੇ ਹੀ ਪਰਚੇਜ਼ ਕਰ ਲਾਂਗੇ। ਉੱਥੋਂ ਫਿਰ ਮਿਲ ਆਪਣੇ ਆਪ ਟਰਾਂਸਪੋਰਟ ਕਰਕੇ ਆਪਣੀ ਪਲਪ ਮਿਲ ਤੱਕ ਲੈ ਕੇ ਆ ਸਕਦੀ ਹੈ।
ਤੇ ਜਿਹੜੇ ਕਿਸਾਨ ਬੂਟੇ ਖਰੀਦਣੇ ਉਹਦੇ ਲਈ ਇੱਕ ਖਾਸ ਜਗ੍ਹਾ ਕਿ ਖਾਸ ਉਹਦੇ ਲਈ ਪੁਆਇੰਟਸ ਬਣਾਏ ਜਾਣਗੇ?
ਕਿਸਾਨ ਦੇ ਬੂਟੇ ਖਰੀਦਣ ਲਈ ਇੱਕ ਜਗ੍ਹਾ ਨਰਸਰੀ ਹੈ ਜੀ, because ਉੱਥੇ ਆਉਣਾ ਜ਼ਰੂਰੀ ਹੁੰਦਾ ਕਿਸਾਨ ਨੂੰ ਤਾਂ ਕਿ ਉਹ ਸਮਝ ਸਕੇ ਕਿ ਮਤਲਬ ਬੂਟਾ ਕਿਹੜਾ ਹੈਗਾ, ਕੀ ਬੈਨੀਫਿਟ ਹੈ। ਸਾਇੰਟਿਸਟ ਬੈਠੇ ਹੈ, ਕੋਈ ਇਸ਼ੂ ਹੈਗਾ ਤਾਂ ਉਹ ਐਕਸਪਲੇਨ ਕਰ ਲੈਣਗੇ। ਕੱਲ੍ਹ ਨੂੰ ਉਹਦੇ ਫਾਰਮ 'ਚ ਕੋਈ ਪ੍ਰੋਬਲਮ ਆ ਰਹੀ ਤਾਂ ਉਹ ਜਾ ਕੇ ਦੇਖ ਲੈਣਗੇ। ਅਸੀਂ ਚਾਹਾਂਗੇ ਕਿ ਮੈਕਸੀਮਮ ਫਾਰਮਰ ਉੱਥੇ ਆਉਣ ਤੇ ਉਹਨਾਂ ਦੀ ਇੰਟਰੈਕਸ਼ਨ ਹੋਏ ਤੇ ਜਿਹੜੇ ਸਾਡੇ ਸਾਇੰਟਿਸਟ ਇਨਵੋਲਵ ਹੋਏ ਉਹਨਾਂ ਨੂੰ ਮੈਕਸੀਮਮ ਫੀਡਬੈਕ ਮਿਲੇ। ਫੀਡਬੈਕ ਨਾਲ ਹੀ ਇੰਪਰੂਵਮੈਂਟ ਆਉਣੀ ਹੈ ਚੀਜ਼ ਵਿੱਚ।
ਇੱਕ ਤੁਹਾਡਾ ਮ, ਪੁਰਾਣਾ ਪ੍ਰੋਡਕਟ ਜਿਹੜਾ ਚੱਲ ਰਿਹਾ ਕਾਲਾ ਅੰਬ ਦੇ ਵਿੱਚ, ਉੱਥੇ ਵੀ ਹੈ ਕਿ ਉੱਥੇ ਜਿੱਦਾਂ ਤੁਸੀਂ ਇਹ ਪ੍ਰੋਡਕਟ ਲਗਾ ਇੱਥੇ ਇਹ ਚੀਜ਼ ਲਾਈਫ ਫਾਰਮ ਲਾਈ ਹੋਈ ਹੈ, ਕਦੇ ਉੱਥੇ ਦਾ ਤੁਹਾਨੂੰ ਇੱਦਾਂ ਦਾ ਪੋਲਿਊਸ਼ਨ ਨੂੰ ਲੈ ਕੇ ਜਾਂ ਕੋਈ ਇੱਦਾਂ ਦਾ ਤੁਹਾਡੇ 'ਤੇ ਕੋਈ ਇਲਜ਼ਾਮ ਲੱਗਾ ਹੋਵੇ ਜਾਂ ਲੋਕਾਂ ਨੇ ਕਿਹਾ ਨਹੀਂ ਇਹ ਲੱਗ ਗਈ ਯਾਰ ਸਾਡੇ ਲਈ ਘਾਟਾ ਪੈ ਗਿਆ, ਸਾਨੂੰ ਪੋਲਿਊਸ਼ਨ ਦੀ ਬੜੀ ਤੰਗੀ ਆ ਗਈ ਆ, ਇੱਥੇ ਆਹ ਪ੍ਰੋਬਲਮ ਆ ਰਹੀ ਹੈ, ਇੱਥੇ ਆਹ ਇੱਦਾਂ ਦੀ ਕੋਈ ਮੰਗ ਤੁਹਾਡੇ ਕੁਛ?
ਨਹੀਂ ਜੀ, ਐ ਪੰਤਾਲੀ ਸਾਲ ਹੋ ਗਏ ਜੀ ਉੱਥੇ ਕੰਮ ਕਰਦੇ ਨੂੰ, ਅੱਜ ਤੱਕ ਤਾਂ ਕੋਈ ਆਈ ਨਹੀਂ ਹੈ ਜੀ ਪ੍ਰੋਬਲਮ। ਨਾ ਤਾਂ ਅੱਜ ਤੱਕ ਸਾਡੇ ਕੋਲ ਕੋਈ ਉਹਨੂੰ ਕੋਈ ਪ੍ਰੋਸੀਕਿਊਸ਼ਨ, ਫਾਈਨ, ਕਦੇ ਕੁਝ ਨਹੀਂ ਹੋਇਆ ਪੋਲਿਊਸ਼ਨ ਰਿਲੇਟਡ। ਸਾਡੇ ਉੱਪਰ ਕਦੇ ਵੀ ਕੋਈ ਇਹੋ ਜਿਹਾ ਇੰਤਜ਼ਾਮ ਲੱਗਿਆ ਨਹੀਂ ਹੈ। ਉਹਦਾ ਰੀਜ਼ਨ ਇਹ ਹੈ ਜੀ, we are a very law abiding company and ਅਸੀਂ ਪਹਿਲੇ ਦਿਨ ਤੋਂ ਕੋਸ਼ਿਸ਼ ਕਰਦੇ ਹਾਂ ਕਿ ਜੋ ਸਰਕਾਰ ਬੋਲੇ ਉਹ ਤੋਂ ਸਵਾ ਚੀਜ਼ ਕਰੀਏ। ਹੁਣ ਵੀ ਮੇਰੇ ਕੋਲ ਪੋਲਿਊਸ਼ਨ ਟਰੀਟਮੈਂਟ ਦੇ ਉੱਥੇ ਇਹੋ ਜਿਹੀ ਮਸ਼ੀਨਸ ਲੱਗੀਆਂ ਜਿਹੜੀ ਸਰਕਾਰ ਨੇ ਹੁਣ ਤੱਕ ਇੰਡੀਆ ਵਿੱਚ ਮੈਂਡੇਟ ਨਹੀਂ ਕੀਤੀਆਂ, ਜਿਹੜੀਆਂ ਹੁਣ ਆਉਣ ਵਾਲੇ ਪੰਜ ਸੱਤ ਸਾਲਾਂ ਵਿੱਚ ਇੰਡੀਅਨ ਗਵਰਨਮੈਂਟ ਬੋਲੂਗੀ ਇਹ ਚੀਜ਼ਾਂ ਲਾਓ, ਅਸੀਂ ਆਲਰੇਡੀ ਲਾ ਚੁੱਕੇ ਹਾਂ ਉਹ ਚੀਜ਼ਾਂ। ਸਾਡਾ ਆਈਡੀਆ ਹੈਗਾ ਕਿ ਇਹ environment is must for us, because ਅਗਰ ਆਸ-ਪਾਸ ਦੀ ਐਨਵਾਇਰਮੈਂਟ ਠੀਕ ਰਹੂਗੀ ਤਾਂ ਹੀ ਆਪਾਂ ਲੌਂਗ ਰਨ ਵਿੱਚ ਪ੍ਰੋਗਰੈਸ ਕਰ ਸਕਦੇ ਹਾਂ। ਸਾਡਾ ਪ੍ਰਿੰਸੀਪਲ ਹੀ ਹੈ, ਆਪਾਂ ਚੱਲਦੇ ਹੀ ਉੱਤੇ ਹਾਂ।
ਜਿਵੇਂ ਤੁਸੀਂ ਐਗਰੀਕਲਚਰ ਦੀ ਗੱਲ ਕੀਤੀ ਹੈ ਵੀ ਕਿਸਾਨ ਨੂੰ ਸਵਾ ਏਕੜ ਤੋਂ ਪੈਸੇ ਦਓਗੇ ਜਾਂ ਬੂਟੇ ਲਾਉਣਗੇ, ਉਹਦੇ ਪਾਣੀ ਦੀ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਕਿਵੇਂ ਹੱਲ ਕੱਢੋਗੇ ਉੱਥੇ, ਪਾਣੀ ਦੇ ਲਈ ਕੀ ਬੰਦੋਬਸਤ ਹੈ?
ਸਰ, ਜਿਹੜਾ ਉਹ ਨਵੇਂ ਹਾਈਬ੍ਰਿਡ ਬੂਟੇ ਆ ਗਏ ਨਾ ਸਫੇਦੇ ਦੇ, ਇਹਦਾ ਸਿਰਫ ਪੰਜ ਫੁੱਟ ਤੱਕ ਇਹਦੀ ਰੂਟਸ ਜਾਂਦੀ ਹੈ, ਤਾਂ ਗਰਾਊਂਡ ਵਾਟਰ ਤਾਂ ਇਹ ਕੰਜ਼ਿਊਮ ਹੀ ਨਹੀਂ ਕਰਦਾ। ਤਾਂ ਪਹਿਲੀ ਚੀਜ਼ ਤਾਂ ਗਰਾਊਂਡ ਵਾਟਰ ਹੀ ਹੈ ਜਿਹੜੀ ਸਾਡੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ। ਗਰਾਊਂਡ ਵਾਟਰ ਦਾ ਤਾਂ ਪ੍ਰੋਬਲਮ ਹੀ ਸੋਲਵ ਹੋਇਆ ਨਹੀਂ ਹੈ ਜਿੱਥੇ ਚਲੇ ਆਣਾ। ਪਲੱਸ ਜਿਹੜੀ ਵੀ ਨਵੀਂ ਨਵੀਂ ਇਰੀਗੇਸ਼ਨ ਟੈਕਨੋਲੋਜੀਜ਼ ਦੀ ਲੋੜ ਪੈਣੀ ਹੈ, ਜਿਹਦੇ ਘੱਟ ਪਾਣੀ 'ਚ ਮੈਕਸੀਮਮ ਯੀਲਡ ਕੱਢ ਸਕੀਏ, that will introduce will help the farmers to introduce it.
And even the government has ਬਹੁਤ ਸਾਰੇ ਪ੍ਰੋਗਰਾਮ ਹੈ ਜਿਨ੍ਹਾਂ ਨਾਲ ਉਹਨੂੰ ਯੂਜ਼ ਕੀਤਾ ਜਾ ਸਕਦਾ।
ਅੱਛਾ, ਕਿਸੇ ਨੇ ਸੰਪਰਕ ਕਰਨਾ ਹੈ ਤੁਹਾਡਾ ਹੈਲਪਲਾਈਨ ਨੰਬਰ, ਕੰਟੈਕਟਸ ਨੰਬਰ?
ਸਾਡਾ ਹੈਲਪ ਨੰਬਰ ਹੈਗਾ ਜੀ eight zero nine one five six zero eight one four। ਇਹ ਨੰਬਰ ਤੇ ਕਦੇ ਵੀ ਕਾਲ ਕਰ ਸਕਦੇ ਹੋ ਤੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਊਗੀ ਜੀ। ਬਾਕੀ ਵੈਬਸਾਈਟ ਤੇ ਜਾ ਕੇ ਤੁਸੀਂ ਈਮੇਲ ਡਾਲ ਪਾ ਦਿਓ ਅਗਰ ਕਿਸੇ ਨੇ ਜ਼ਿਆਦਾ ਡਿਟੇਲ ਚਾਹੀਦੀ ਹੈ, ਪਰ ਕਿਸਾਨ ਭਰਾ WhatsApp ਤੇ ਜ਼ਿਆਦਾ ਕੰਫਰਟੇਬਲ ਹੈ, ਨੰਬਰ ਤੇ ਚੱਲਦਾ ਹੈ, ਤੇ WhatsApp ਕਰੋ ਤੇ ਆਪਣੀ ਇਨਫੋਰਮੇਸ਼ਨ ਲੈ ਲਓ ਜੋ ਵੀ ਚਾਹੀਦਾ ਜੀ।
jagdeep ਜੀ, ਕੋਈ ਸੁਨੇਹਾ ਉਹਨਾਂ ਕਿਸਾਨਾਂ ਲਈ ਜਿਹੜੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਜਾਂ ਜਿਹੜੇ EMPLOYEE ਨੇ, ਜਿਵੇਂ ਪਹਿਲਾਂ ਗੱਲ ਕਰੀਏ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਛੱਡ ਕੇ ਆਪਾਂ ਜੇ ਸਾਡੇ ਪੰਜਾਬੀ ਲੋਕ ਜਿਹੜੇ ਆ ਵਿਦੇਸ਼ਾਂ 'ਚ ਭੱਜ ਭੱਜ ਰਹੇ ਨੇ, ਜੇ ਤੁਹਾਡੇ ਨਾਲ ਜੁੜਨਾ ਤੇ ਕੀ ਇੱਕ ਸੁਨੇਹਾ ਜਿਹੜਾ ਉਹਨਾਂ ਲਈ ਹੈ?
ਜਿਹੜਾ ਇਹ ਆਪਾਂ ਪੇਪਰ ਮਸ਼ੀਨ ਉਰੇ ਲਾ ਰਹੇ ਹਾਂ ਪੰਜਾਬ ਵਿੱਚ, ਸਭ ਤੋਂ ਲੇਟੈਸਟ ਮਸ਼ੀਨ ਆਪਾਂ ਅਮਰੀਕਾ ਤੋਂ ਲੈ ਕੇ ਆ ਰਹੇ ਹਾਂ। ਇਹ ਉਵੇਂ ਦਾ ਹੀ ਪਲਾਂਟ ਹੈ ਜਿਵੇਂ ਆਪਣੇ ਬੱਚੇ ਜਾ ਕੇ ਅਮਰੀਕਾ ਕੰਮ ਕਰਦੇ ਆ, ਤੇ ਬਿਲਕੁਲ ਲੇਟੈਸਟ ਟੈਕਨੋਲੋਜੀ ਨਾਲ ਲੱਗੂਗਾ। ਸਾਡੀ ਤਾਂ ਇੰਨੀ ਰਿਕੁਐਸਟ ਹੈ ਕਿ ਜਿੰਨੇ ਵੀ ਫਾਰਮਰ ਤੇ ਭਰਾ ਹੈਗੇ ਤੇ ਇੰਜੀਨੀਅਰ ਬੱਚੇ ਹੈਗੇ ਸਾਡੇ ਜਿਹੜੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ, ਸਾਡੇ ਨਾਲ ਜੁੜਨਗੇ ਤੇ ਸਾਡੇ ਨਾਲ ਜੁੜੋ ਤੇ ਸਾਨੂੰ ਗਾਈਡ ਵੀ ਕਰੋ ਕਿਵੇਂ ਕਰਕੇ ਆਪਾਂ ਜਲਦੀ ਤੋਂ ਜਲਦੀ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ।
ਸੋ ਕਿਸਾਨਾਂ ਦਾ ਜਿਹੜਾ ਪਰਾਲੀ ਸਾੜਨ ਦਾ ਮੁੱਦਾ ਹੈ ਉਹ ਹੁਣ ਬਹੁਤ ਜਲਦ ਖਤਮ ਹੋਣ ਜਾ ਰਿਹਾ। ਹੁਣ ਕਿਸਾਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਰੁਚੀਰਾ ਮਿਲ ਲੈ ਕੇ ਆ ਰਹੀ ਹੈ ਤੁਹਾਡੇ ਲਈ ਬਹੁਤ ਵੱਡੇ ਵੱਡੇ ਫਾਇਦੇ, ਜਿੱਥੇ ਤੁਹਾਨੂੰ ਪਰਾਲੀ ਸਾੜਨ ਦੇ ਨਾਲ ਨਾਲ ਜਿਹੜਾ ਪੋਲਿਊਸ਼ਨ ਤੋਂ ਵੀ ਬਚੋਗੇ, ਸਰਕਾਰ ਦੇ ਪਰ ਜਿਹੜੇ ਮਾਮਲੇ ਦਰਜ ਹੁੰਦੇ ਨੇ ਉਹਨਾਂ ਤੋਂ ਵੀ ਬਚੋਗੇ, ਔਰ ਉਹਦੇ ਨਾਲ ਨਾਲ ਤੁਹਾਨੂੰ ਪੰਜ ਰੁਪਏ ਦੇ ਵਿੱਚ ਜਿਹੜਾ ਹਾਈਬ੍ਰਿਡ ਬੂਟਾ ਦਿੱਤਾ ਜਾਊਗਾ ਔਰ ਉਹਦੇ ਨਾਲ ਤੁਹਾਡੇ ਕੋਲ ਬੂਟਾ ਖਰੀਦਾ ਵੀ ਜਾਏਗਾ, ਵਢਾਈ ਦਾ ਵੀ ਜਿਹੜਾ ਸਾਰਾ ਖਰਚਾ ਰੁਚੀਰਾ ਮਿਲ ਵੱਲੋਂ ਹੋਏਗਾ। ਸੋ ਤੁਹਾਨੂੰ ਹੁਣ ਘਬਰਾਉਣ ਦੀ ਲੋੜ ਨਹੀਂ, ਇਹਨਾਂ ਨਾਲ ਸੰਪਰਕ ਕਰੋ, ਦਿੱਤੇ ਹੋਏ ਨੰਬਰ ਤੇ ਇਹਨਾਂ ਨਾਲ ਕੰਟੈਕਟ ਕਰੋ, ਪੂਰੀ ਜਾਣਕਾਰੀ ਲਈ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਮਿਲ ਕੇ ਪੂਰੀ ਆਪਣੀ ਜਿਹੜੀ ਆ ਹੈਲਪ ਕਰ ਸਕਦੇ ਹੋ।